ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਂ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਆ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਭਰਾ ਸਾਡੇ, ਬੱਚੇ ਬਜ਼ੁਰਗ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਮਾਤਾਵਾਂ ਦਾ ਵੀ। ਤੇ ਲਓ ਜੀ, ਲੱਗੇ ਆਂ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਸ਼ਾਮ ਦੇ ਵੱਜ ਰਹੇ ਆ ਜੀ 5:30। ਤੁਹਾਨੂੰ ਪਤਾ ਜੀ ਪਾਠ ਚੱਲ ਰਿਹਾ ਜੀ ਹਰ ਸਾਰੇ ਪਿੰਡਾਂ 'ਚ, ਗੁਰੂ ਘਰਾਂ 'ਚ, ਜਿਹੜੇ ਵੀ ਪਿੰਡ 'ਚ ਗੁਰੂ ਘਰ, ਸਾਰੇ ਕਿਤੇ ਪਾਠ ਹੋ ਰਿਹਾ ਜੀ। ਬਾਕੀ ਤੁਹਾਨੂੰ ਪਤਾ ਜੀ ਪੋਹ ਦਾ ਮਹੀਨਾ ਵੀ ਚੱਲ ਰਿਹਾ ਤੇ ਵੀ ਜਿੰਨਾ ਕੁ ਵੀ ਹੁੰਦਾ, ਜਿੰਨਾ ਕੁ ਵੀ ਕਰ ਸਕਦੇ ਆ, ਜ਼ਰੂਰ ਮੂਲ ਮੰਤਰ ਸਾਹਿਬ ਦਾ ਪਾਠ ਜ਼ਰੂਰ ਕਰੋ। ਤੇ ਲਓ ਜੀ, ਹੁਣ ਨਾਲ ਬਣੇ ਰਹੋ, ਥੋੜ੍ਹੀ ਗੱਲਬਾਤ ਕਰਾਉਂਦੇ ਮਨਜੀਤ ਉਹਨਾਂ ਨਾਲ। ਤੇ ਕਿਆ ਕੁਛ ਚੱਲ ਰਿਹਾ ਕੱਲ੍ਹ ਪਰਸੋਂ ਦਾ, ਆਪਣਾ ਪਰਸੋਂ ਦਾ ਬਲੌਗ ਚੱਲ ਰਿਹਾ, ਕਿਆ ਕੁਛ ਹੋਇਆ ਏ ਦੋ ਦਿਨਾਂ ਦੇ ਵਿੱਚ, ਕਿਆ ਅਸੀਂ ਕੀਤਾ ਏ, ਉਹ ਤੁਹਾਨੂੰ ਅੱਜ ਸ਼ੋਅ ਕਰਨ ਲੱਗੇ ਜੀ। ਤੇ ਇੱਕ ਤੁਹਾਨੂੰ ਪਤਾ ਜੀ, ਹੁਣ ਸਰਦੀਆਂ ਜੀ ਬਹੁਤ ਜ਼ਿਆਦਾ, ਇੱਕ ਲਗਤ ਧੁੰਦ ਲੱਗ ਗਈ ਤੀ ਪੈਣ, ਹੁਣ ਦੋ ਦਿਨ ਤੋਂ ਤਾਂ ਹੈ ਨਹੀਂ ਵੈਸੇ ਧੁੱਪ ਹੈ। ਤੇ ਜਿਹਦੇ ਕਰਕੇ ਜੀ ਤੁਹਾਨੂੰ ਪਤਾ ਆਪਣੇ ਬੱਚਿਆਂ ਕਰਕੇ ਬਹੁਤ ਜ਼ਰੂਰੀ ਹੈ ਬੱਚਿਆਂ ਲਈ ਵੀ ਕੱਪੜੇ ਗਰਮ ਚਾਹੀਦੇ। ਗਰਮ ਕੱਪੜਿਆਂ ਦੀ ਸ਼ੋਪਿੰਗ ਕੀਤੀ ਹੈ ਜੀ ਆਪਾਂ ਨੇ ਕੱਲ੍ਹ ਪਰਸੋਂ। ਤੇ ਲਓ ਜੀ, ਤੁਹਾਡੇ ਨਾਲ ਸ਼ੇਅਰ ਵੀ ਕਰਨਾ ਵੀ ਕੀ ਕੀ ਲੈ ਕੇ ਆਏ। ਤੇ 3 ਕੁ ਮਿੰਟ ਦਾ ਬਲੌਗ ਹੈ ਉੱਥੇ ਮੈਂ ਬਣਾਇਆ ਤਾਂ ਉਹ ਤੁਹਾਨੂੰ ਇਹ ਤੋਂ ਅੱਗੇ ਹੀ ਆ ਰਿਹਾ। ਉਸ ਤੋਂ ਬਾਅਦ ਤੁਹਾਨੂੰ ਮਿਲੂਗਾ ਜੀ ਘਰੇ ਵੀ ਜੋ ਕੁਛ ਲੈ ਕੇ ਆਏ ਆ, ਕੀ ਲੈ ਕੇ ਆਏ ਆ, ਉਹ ਤੁਹਾਨੂੰ ਵਿਖਾ ਦਈਏ। ਕਿਤੇ ਐ ਨਾ ਹੋਵੇ ਸਾਡੇ ਭੈਣ ਭਰਾ ਕਹਿ ਦੇਵੈਂ ਵੀ ਗੱਲਾਂ ਮਾਰੀ ਗਏ, ਉੱਥੇ ਪਤਾ ਨਹੀਂ ਕੀ ਕਰਿਆ, 3 ਕੁ ਮਿੰਟ ਦਾ ਬਲੌਗ ਤਾਂ ਪਤਾ ਨਹੀਂ ਕੀ ਖਰੀਦਿਆ ਕੀ ਨਹੀਂ। ਖਨੀ ਭਾਈ ਸੂ ਬਲੌਗ ਹੀ ਬਣਾਉਣਗੇ ਤੇ ਜ਼ਰੂਰ ਤੁਸੀਂ ਨਾਲ ਬਣੇ ਰਹੋ। ਜੋ ਚੀਜ਼ ਜਾਂ ਕੱਪੜਾ ਕਰਨ ਵਾਸਤੇ, ਗਰਮ ਕੱਪੜੇ ਜੋ ਵੀ ਲੈ ਕੇ ਆਏ ਆਪਣੇ ਵਾਸਤੇ ਜਾਂ ਮਨਜੀਤ ਵਾਸਤੇ, ਉਹ ਹੁਣ ਤੁਹਾਡੇ ਸਾਹਮਣੇ ਸ਼ੋਅ ਹੋ ਜਾਣੇ। ਚਲੋ ਠੀਕ ਹੈ ਜੀ, ਬਹੁਤ ਸੋਹਣਾ ਸਹਿਯੋਗ ਦੇ ਰਹੇ ਤੁਸੀਂ ਆਪਣੇ ਬਲੌਗਾਂ ਨੂੰ। ਐਦਾਂ ਹੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਜੇ ਬਲੌਗ ਵਧੀਆ ਲੱਗਦਾ ਤਾਂ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਬਣੇ ਰਹੋ ਨਾਲ। ਤੇ ਆਪਣੇ ਬਲੌਗ ਨੂੰ ਨਾ ਜੀ, ਆਪਣੇ ਜੇ ਆਪਣੇ ਬਾਹਰ ਤੋਂ ਐ, ਉਹਨਾਂ ਕੋਲ ਬਲੌਗ ਹੈ, ਆਪਣੇ ਘਰ ਵੀ ਭੇਜੋ, ਘਰਦਿਆਂ ਕੋਲ ਹੈ ਤਾਂ ਬਾਹਰ ਵੀ ਭੇਜੋ। ਆਪਣੇ ਭੈਣਾਂ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਨੂੰ ਪਤਾ ਆਪਣੇ ਬਲੌਗ ਸਾਫ਼ ਸੁਥਰੇ ਹੁੰਦੇ ਘਰ ਦੇ, ਜਾਂ ਕਿਤੇ ਘੁੰਮਣ ਜਾਣਾ ਉਹ। ਲਓ ਜੀ, ਲਓ, ਅੱਗੇ ਕੋਈ ਤੁਹਾਨੂੰ ਸਰਪ੍ਰਾਈਜ਼ ਵੀ ਮਿਲ ਸਕਦਾ ਜੀ ਬਲੌਗ ਦੇ ਵਿੱਚ ਅੱਗੇ। ਲਓ ਜੀ, ਬਣੇ ਰਹੋ ਨਾਲ ਤੇ ਕਰਦੇ ਹਾਂ ਜੀ ਬਲੌਗ ਸ਼ੁਰੂ। ਆ ਜਾਓ ਜੀ। ਤੇ ਜੀ ਮੁੱਲਾਂਪੁਰ ਅਸੀਂ ਆਪਣੇ ਕੱਪੜੇ ਤਾਂ ਲਏ ਤੇ ਪੰਮੀ ਦੀ ਹੱਟੀ ਆਏ ਤੇ ਜੀ, ਤੇ ਵੇਖਦੇ ਹਾਂ ਅੱਜ 2 ਕੁ ਮਿੰਟ ਦਾ ਬਲੌਗ ਦੇਣਾ ਤੁਹਾਨੂੰ, ਬਾਕੀ ਜਿਹੜਾ ਕੁਛ ਖਰੀਦੋ ਫਰੋਖਤ ਅਸੀਂ ਕਰੀ ਅੱਜ ਦੀ ਸ਼ੋਪਿੰਗ, ਉਹ ਤੁਹਾਨੂੰ ਬਾਅਦ ਚ ਮਿਲੂਗੀ। ਤੇ ਇਹ ਤਾਂ ਬਾਹਰ ਦੀਆਂ ਡੰਮੀਆਂ ਹੋ ਗਈਆਂ, ਹੁਣ ਅੰਦਰ ਦਾ ਵੇਖੋ। ਪਹਿਲਾਂ ਤਾਂ ਉੱਪਰ ਦੀ ਡੰਮੀਆਂ ਚੈੱਕ ਕਰੋ।
ਇਹ ਦੇਖੋ।
ਬਹੁਤ ਸੋਹਣਾ ਕੰਮ ਹੈ ਇਹਦਾ। ਪਿਸਤਾ ਰੰਗ ਬੜਾ ਸੋਹਣਾ। ਮੈਂ ਪਿਸਤਾ, ਇਹ ਕੁਛ ਨਹੀਂ ਹੈ ਜੀ, ਇਹ ਸਾਫ਼ ਹੈ, ਕੋਈ ਦਿੱਕਤ ਨਹੀਂ।
ਫਿਰ ਤੁਹਾਨੂੰ ਖਰੀਦਦਾਰੀ ਕਰਨੀ ਆਣਾ, ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਤੁਸੀਂ ਕੀ ਖਰੀਦਦਾਰੀ ਵੀ ਮਰ ਜਾਣਾ।
ਲਓ ਜੀ, ਜੈਕਟਾਂ ਵੀ ਲੱਗ ਜਾਣੀਆਂ ਜੀ।
ਉਹ ਆੜ੍ਹਤੀ ਲੁੱਟ ਲੈ ਜਾਏਗਾ। ਆੜ੍ਹਤੀ ਲੈ ਜਾਊ, ਆੜ੍ਹਤੀ ਕਮਾਇਆ 20%, ਤੁਸੀਂ 10% ਲੈਂਦਾ, ਇਹ ਭੈਣ ਕਮਾਈ ਆੜ੍ਹਤੀ ਕਰ ਰਿਹਾ। ਨਾਲੇ ਸੈੱਟ ਵੇਚ ਕੇ ਤੁਸੀਂ ਸਿੰਗਲ ਵੇਚਣਾ।
ਤੁਸੀਂ ਕੱਟ ਪੀਸ ਕਰਕੇ
ਦੋ ਨੰਬਰ ਵਿਕੇ, ਦੋ ਸਾਈਜ਼ ਵਿਕੇ, ਦੋ ਜਿਹੜੇ ਨਾਰਮਲ ਸਾਈਜ਼।
ਤੇ ਮੇਨ ਡੰਮੀਆਂ ਤੇ ਅੱਜ ਲੱਗੇ ਹੋਏ ਆ।
ਉਹ ਜੀ ਜਨਾਨੀ ਆਈ, ਉਹ ਬਚ ਗਿਆ। ਜਾਂ ਫਿਰ ਗੁਣਾ ਬਲੱਡ ਕੇ ਵਿੱਚ ਹੋਵੇ ਵੀ ਗੁਣਾ 4, ਡਰੈਸ 4। ਉਹ ਪਹਿਲੇ ਉਸਕੇ ਵਿੱਚ ਕਮਾਇਆ ਉਹਨਾਂ ਨੇ। ਚੰਡੀਗੜ੍ਹ ਕੀ ਥਿਊਰੀ ਹੈ।
ਬਹੁਤ ਸੂਟ ਖੁੱਲ੍ਹ ਲਏ ਜੀ।
ਥਾਨ ਮੇਰਾ ਹੈ। ਮੈਂ ਪੈਂਟ ਵੇਚਦੀ ਨਾ, ਇਹ ਥਾਨ ਮੇਰਾ ਹੈ।
ਅੱਜ ਸਭ ਤੇ ਹੈ ਕਰਨਾ, ਹਨਾ? ਹਨਾ ਪੁੱਤ, ਸਭ ਤੇ ਵਧੀਆ ਸ਼ਾਪਿੰਗ ਅੱਜ ਤੇਰੀ ਹੋਈ ਨਾ, ਹਨਾ? ਕੱਲ੍ਹ ਨੂੰ ਵੇਖਿਓ, ਅੱਗੇ ਵੇਖਿਓ ਜੀ ਤੁਸੀਂ ਵਲੌਗ, ਕਰਨ ਦੀ ਸਭ ਤੇ ਵਧੀਆ ਸ਼ਾਪਿੰਗ।
ਆਇਆ ਪੂਰੇ ਇਕੱਠੇ ਕਰਾ ਲੈਂਦੇ ਯਾਰ। ਭੇਜਿਆ ਕਿੱਥੇ ਹੈ?
ਆ ਜੰਡ ਪੇਪਰ ਕਰ ਲੈਣੇ, ਭੇਜਿਆ। ਇਹਨੂੰ ਮੈਂ ਕਿਹਾ ਤੂੰ ਚੱਲ ਜਾ, ਕਹਿੰਦਾ ਉਹਨੇ ਡੀਵੀ ਪੀਣੀ, ਮੈਂ ਪੀ ਆਇਆ ਉਹ ਦੁਬਾਰਾ।
ਤੇ ਹਾਂਜੀ ਬਾਈ, ਹਾਂ, ਮਨਜੀਤ ਦੀ ਅੱਜ ਸ਼ਾਪਿੰਗ ਕਿਹੜੀ ਹੋਈ ਹੈ? ਕਿਹੜੀ ਬਾਈ?
ਘਰ ਪਾਣੇ ਲਈ।
ਅੱਛਾ, ਘਰ ਪਾਣੇ ਨੂੰ ਵੀ ਤਾਂ ਪੈਸਿਆਂ ਦੀ ਆਣੇ, ਉਹ ਕਿਹੜਾ ਚੰਦਾ ਇਕੱਠਾ ਕਰਨਾ? ਨਹੀਂ, ਚਲੋ ਜੋ ਇਹਦੇ ਕਿਸਮਤ ਵਿੱਚ ਹੈ। ਇਹ ਰੰਗ ਲਏ ਜੀ, ਕਲਰ ਇਹਨਾਂ ਦੋ, ਬਾਕੀ ਕੱਲ੍ਹ ਦਿਖਾਊਂਗਾ ਜੀ ਤੁਹਾਨੂੰ।
ਮੈਨੂੰ ਸਾਰੇ ਕਹੀ ਜਾਂਦੇ ਫਿੱਕੇ ਫਿੱਕੇ ਪਾਈ ਜਾਂਦੀ ਹੈ।
ਅੱਛਾ।
ਮੇਰੇ ਕੋਲ ਜ਼ਿਆਦਾ ਗ੍ਰੇ ਕਲਰ ਬਹੁਤ ਜਾਂਦਾ। ਫਿਰ ਮੈਂ ਦੇਖਦੀ ਇਸ ਵਾਰੀ ਲੈ ਕੇ, ਗੂੜ੍ਹੇ ਹੀ ਲੈ ਕੇ ਦੇਖ ਲੈਂਦੀ ਹਾਂ।
ਦੇਖ ਲੈ, ਹਾਂ, ਜੇ ਕੋਈ ਫਰਕ ਪੈ ਜਾਏ। ਹਾਂ।
ਇਹ ਲਈ ਬਸ, ਚਲ ਕਰਾ ਲੈਂਦੇ ਫਿਰ।
ਗੂੜ੍ਹੇ ਲੈ ਲੈ ਭਾਈ। ਰੁਕਣੀ ਤਾਂ ਠੰਡ ਚਾਹੀਦੀ ਕੱਪੜੇ ਗੱਲ, ਜੇ ਸਰਦੀਆਂ ਦਾ ਕੱਪੜਾ ਲੈ ਰਹੇ ਹੋ, ਉਹਦੇ ਗੱਲ ਠੰਡ ਨਾ ਰੁਕੇ। ਫੈਸ਼ਨ ਦਾ ਕੋਈ ਫਾਇਦਾ ਨਹੀਂ। ਫੈਸ਼ਨ 'ਚ ਤਾਂ ਇਹ ਵੀ ਕਹਿ ਰਹੇ, ਕਹਿੰਦੇ ਫੈਸ਼ਨ ਦੇ ਦੌਰ ਵਿੱਚ ਗਾਰੰਟੀ ਨਾ ਭਾਲਿਓ। ਫਿਰ ਤੂੰ ਵੀ ਕਹਿ ਦੇ ਵੀ ਫੈਸ਼ਨ ਦੇ ਦੌਰ ਵਿੱਚ ਮੈਂ ਠੰਡ ਨਹੀਂ ਭਾਲਣੀ। ਹੈਂ? ਪਰ ਕੱਪੜੇ ਦਾ ਫਰਕ ਹੋਊਗਾ। ਇਹਦੇ 'ਚ ਨਾ ਜ਼ਿਆਦਾਤਰ ਨਾ ਉਹ ਮਾਨਸਾ ਕੰਨੀ ਜ਼ਿਆਦਾਤਰ ਆਉਂਦੇ ਆ, ਕਪਾਹ ਕਪੂਹ ਜ਼ਿਆਦਾ ਪਾਈ ਵੀ ਹੋਣੀ ਆ ਰੂਈ।
ਹਾਂਜੀ, ਠੀਕ ਹੈ ਜੀ।
ਚੱਲ ਕੋਈ ਨਹੀਂ, ਜੇ ਨਾ ਵੀ ਠੀਕ ਹੋਇਆ ਅਸੀਂ ਚੇਂਜ ਕਰ ਲਾਂਗੇ।
ਫਿਰ ਵੀ ਉਸਕਾ ਮਨ ਨਹੀਂ ਮੰਨਦਾ, ਕਹਿੰਦਾ ਨਹੀਂ।
ਇਹ ਕੱਪੜੇ ਚੱਲ। ਚਲੋ ਜੀ, ਰੇਟ ਲਵਾ ਦਈਏ ਫਿਰ ਜਾ ਕੇ।
ਵਧੀਆ ਚੁੰਨੀ ਹੈ, ਪਿਓਰ ਕਰੇਪ ਦਾ।
ਮਨਜੀਤ ਨੂੰ। ਹਾਂਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਸ਼ਾਮ ਦਾ ਤੁਹਾਨੂੰ ਪਤਾ ਜੀ, ਡਿਨਰ ਵੀ ਤਿਆਰ ਹੋਣਾ, ਜਿਹਦੇ ਕਰਕੇ ਜੀ ਮੇਥੇ ਲਏ ਤੇ ਜੀ ਦੋ ਗੁੱਛੀਆਂ। ਅੱਜ ਬਣਨੀ ਹੈ ਜੀ ਆਲੂ ਤੇ ਮੇਥਿਆਂ ਦੀ ਭੁਰਜੀ, ਹਨਾ ਜੀ? ਤੇ ਇਹ ਆਪਣੇ ਸਿਆਣੇ ਵੀ ਕਹਿੰਦੇ ਆ, ਕਹਿੰਦੇ ਵੀ ਸਰਦੀਆਂ ਦੇ ਵਿੱਚ ਮੇਥੇ ਜ਼ਰੂਰ ਬਣਾਓ, ਮਹੀਨੇ 'ਚ ਨੂੰ ਚਾਹੇ ਦੋ ਵਾਰੀ ਬਣਾਓ। ਇਹ ਮੇਥੇ ਆਪਣੇ ਲਈ ਲਾਭਦਾਇਕ ਹੈ, ਆਪਾਂ ਨੂੰ ਬੈਬਾਦੀ ਨਹੀਂ ਹੁੰਦੀ। ਤੇ ਮਿਲੋ ਜੀ ਸਾਡੇ ਕਰਨ ਨੂੰ। ਹੋਰ ਪੁੱਤ, ਕਿਆ ਕਰਦਾ?
ਲਓ ਜੀ, ਕਰਨ ਨੂੰ ਅੱਜ ਤੇ ਹੋ ਗਈਆਂ ਛੁੱਟੀਆਂ। ਕੱਲ੍ਹ ਅਜੇ ਕੋਈ ਪਤਾ ਨਹੀਂ ਜੀ, ਪਰ ਅੱਜ ਲੰਗਰ ਤਾਂ ਲਾਇਆ ਉੱਥੇ ਇਹਨਾਂ ਨੇ ਸਾਰੇ ਮੈਡਮ ਮਾਸਟਰਾਂ ਨੇ ਇਕੱਠੇ ਹੋ ਕੇ, ਗੱਲ ਕਰਨ ਉਹਨੇ ਵੀ। ਤੇ ਅੱਜ ਕਰਨ ਗਿਆ ਨਹੀਂ ਜੀ ਆਪਣਾ, ਅੱਜ ਇਹ ਹੋ ਰਿਹਾ ਥੋੜ੍ਹਾ ਕੁ ਢਿੱਲਾ ਜਿਹਾ। ਇੱਕ ਮਹੀਨੇ ਤੋਂ ਬਹੁਤ ਵਧੀਆ ਰਿਹਾ ਮਨਜੀਤ, ਹਨਾ? ਤੇ ਬਾਈ, ਹਾਂ ਜੀ, ਤੇ ਇੱਕ ਸਰਪ੍ਰਾਈਜ਼ ਹੋਰ ਜਿਹੜਾ ਮੈਂ ਕਿਹਾ ਤਾਂ ਉਹ ਇਹ ਹੈ, ਉਹ ਮਨਜੀਤ ਦੱਸੂਗੀ। ਤੈਨੂੰ ਵੀ ਨਹੀਂ ਪਤਾ? ਹਾਂ, ਕੱਲ੍ਹ ਤੋਂ ਸਾਡੀ ਬਾਈ ਸਕੀਮ ਬਣ ਰਹੀ ਹੈ, 24 ਤਰੀਕ ਤੋਂ ਸ਼ਾਇਦ ਅਸੀਂ ਹਿਮਾਚਲ ਜਾ ਕੇ ਆਵੇਂ, ਕਿਉਂਕਿ ਚਾਚੀ ਵੀ ਉਹਨਾਂ ਦੇ ਵੀ।
ਛੁੱਟੀਆਂ ਹੋ ਗਈਆਂ।
ਹਾਂ, ਅੱਜ ਤੂੰ ਫੋਨ ਕਰਕੇ ਪੁੱਛ ਲਈ ਹੁਣ ਵੀ ਛੁੱਟੀਆਂ ਹੋ ਗਈਆਂ ਜਾਂ ਨਹੀਂ। ਜੇ ਛੁੱਟੀਆਂ ਹੋ ਗਈਆਂ ਤਾਂ ਦੇਖੋ ਜੀ, ਮੈਂ ਪਹਿਲਾਂ ਵੀ ਕਹਿ ਤਿਆ ਤਾ ਵੀ ਬਲੌਗ ਦੇ ਵਿੱਚ ਵੀ ਦੇਖੋ ਜੀ, ਪੋਹ ਦਾ ਮਹੀਨਾ, ਗੁਰੂਆਂ ਦੇ ਦਿਨ ਚੱਲਦੇ ਆ, ਸਾਹਿਬਾਨਾਂ ਦੇ ਜੀ, ਆਪਣੇ ਗੁਰੂ ਸਾਹਿਬਾਨਾਂ ਦੇ ਜੀ। ਤੇ ਜਿਹੜੇ ਤਾਂ ਹੁਣ ਜਾ ਸਕਦੇ ਆ ਆਪਣੇ ਬੱਚਿਆਂ ਨੂੰ ਲੈ ਕੇ ਹੁਣ ਜਾ ਆਓ, ਜਿਹੜੇ ਬਾਅਦ 'ਚ ਜਾਣਾ ਚਾਹੁੰਦੇ ਬਾਅਦ 'ਚ, ਜਿਹੜੇ ਪਹਿਲਾਂ ਪਹਿਲਾਂ, ਦੇਖੋ ਜੀ ਅਸੀਂ ਜਾ ਕੇ ਆਉਣਾ ਬਾਅਦ 'ਚ। ਇਸ ਵਾਰ ਮੈਂ ਵੀ ਨਹੀਂ ਜਾਣਾ ਅਜੇ, ਕਿਉਂਕਿ ਜੇ ਮੈਂ ਗੱਡੀ ਲੈ ਕੇ ਜਾਂਦਾ ਤਾਂ ਧੁੰਦ ਬਹੁਤ ਹੁੰਦੀ। ਹੁਣ ਐਤਕੀ ਮੈਂ ਰਿਸਕ ਲੈਣਾ ਨਹੀਂ। ਮੈਂ ਹੁਣ ਨਾ ਜਨਵਰੀ ਦੇ ਚਾਹੇ ਅੱਧ ਜੇ ਵਿੱਚ ਜਾਂ ਐਂਡ ਜੇ ਵਿੱਚ ਜ਼ਰੂਰ ਜਾ ਕੇ ਮੱਥਾ ਟਿਕਾ ਕੇ ਲਿਆਉਣਾ ਆਪਣੇ ਕਰਨ ਨੂੰ ਵੀ। ਤੇ ਜ਼ਰੂਰ ਜਾ ਕੇ ਆਵਾਂਗੇ ਸ਼੍ਰੀ ਚਮਕੌਰ ਸਾਹਿਬ ਵੀ, ਅਨੰਦਪੁਰ ਸਾਹਿਬ ਜੀ ਤੇ ਫਤਿਹਗੜ੍ਹ ਸਾਹਿਬ ਵੀ, ਤਿੰਨੇ ਜਗ੍ਹਾ ਜਾਵਾਂਗੇ, ਜਾਵਾਂਗੇ ਆਪਣੇ ਟਾਈਮ ਟੂ ਟਾਈਮ ਟੇਬਲ ਦੇ ਨਾਲ, ਹੈ ਨੀ? ਕਿਉਂਕਿ ਕਰਨ ਦੇ ਫਰਵਰੀ 'ਚ ਪੇਪਰ ਵੀ ਹੋਣੇ ਹੈ। ਫਰਵਰੀ ਦੇ 10 ਤਰੀਕ ਤੋਂ ਸ਼ੁਰੂ ਹੋ ਕੇ 20, 22, 25 ਤੱਕ ਹੋ ਲੈਂਦੇ। ਮਾਰਚ ਤੇ ਵੀ ਸ਼ੁਰੂ ਹੋ ਜਾਂਦੇ ਜੀ ਐਂਡ ਤੋਂ, 28 ਤਰੀਕ ਤੋਂ, ਜਿਕਣਾ 22 ਤੋਂ ਸ਼ੁਰੂ ਹੋ ਕੇ ਫਰਵਰੀ ਦੇ ਅੱਧ ਤੱਕ ਚੱਲਦੇ। ਵੈਸੇ ਤਾਂ ਜ਼ਿਆਦਾਤਰ ਦੇਖਿਆ ਮਨਜੀਤ ਆਪਾਂ ਨੇ ਫਰਵਰੀ 'ਚ ਹੁੰਦੇ ਹੈ ਨਾ। ਤੇ ਬਾਕੀ ਮਨਜੀਤ, ਇਹ ਤਾਂ ਹੁਣ ਬਣਾਉਣੀ ਹੈ ਨਾ ਆਪਾਂ ਨੇ। ਤੇ ਬਾਈ ਸ਼ੋਪਿੰਗ ਕਿਆ ਕਿਆ ਕਰਕੇ ਆਏ ਆ, ਉਹ ਤਾਂ ਦਿਖਾਈ ਨਹੀਂ। ਪਹਿਲਾਂ ਤਾਂ ਜਸਕਰਨ ਨੂੰ ਦੇਖਦੇ ਹਾਂ, ਜਸਕਰਨ ਨੂੰ ਜਿਹੜੇ ਆਪਾਂ ਸ਼ੋਪਿੰਗ ਕਰਾ ਕੇ ਲਿਆਏ ਗਰਮ ਕੱਪੜਿਆਂ ਦੀ, ਉਹਨਾਂ 'ਚ ਕਿਆ ਪਸੰਦ ਆਇਆ? ਕਿਆ ਆਇਆ ਮੇਰੇ ਪੁੱਤ ਨੂੰ ਬਾਈ? ਹੈਂ? ਆਹ ਤਾਂ ਜੈਕਟ ਹੀ ਬਹੁਤ ਵਧੀਆ ਲਿਆਇਆ ਬਾਈ। ਕੋਟੀ ਹੈ ਕਿਆ ਆ? ਜੈਕਟ ਕਹਿੰਦੇ ਇਹਨੂੰ, ਹੈਂ? ਹੁੱਡੀ ਹੈ ਇਹ। ਆ ਦੇਖਾ ਮੂਹਰੇ ਜੇਬਾਂ ਏ। ਜਰੂਰ ਦੱਸਿਓ ਜੀ ਮੇਰੀਓ ਭੈਣੋ ਤੇ ਭਰਾਵੋ, ਮਾਤਾਵੋ, ਜਰੂਰ ਦੱਸਿਓ ਜੀ ਕਰਨ ਦੇ ਇਹ ਜੈਕਟ ਕਿੱਦਾਂ ਲੱਗੀ। ਕਰਨ ਨੂੰ ਬਹੁਤ ਪਿਆਰੀ ਹੈ, ਪਰਸੋਂ ਦਾ ਹੀ ਪੁੱਛੀ ਜਾ ਰਿਹਾ। ਤੇ ਕਰਨ ਨੂੰ ਅੱਜ ਸਵੇਰ ਤੋਂ ਹੋ ਰਿਹਾ ਜੀ ਜ਼ੁਕਾਮ, ਛਿੱਕਾਂ ਛੁੱਕਾਂ ਜੀਆਂ।
ਆ ਵੀ ਦਿਖਾ ਦੇ ਸਾਰੇ, ਚੱਕ ਮੇਰੇ ਹੱਥ ਤੇ ਪਏ ਹੋਣੇ।
ਹਾਂਜੀ, ਕਿਹੜੇ? ਜਸਕਰਨ ਦਿਖਾਊਗਾ ਜੀ ਅੱਜ ਕੀ ਕੀ ਲੈ ਕੇ ਆਏ। ਇੱਥੇ ਹੀ ਬਹਿ ਜਾ ਪੁੱਤ, ਉਰੇ ਹੀ ਹੁਣ। ਇੱਕ ਇਹ ਕਿਹਦੇ ਵਾਸਤੇ ਹੈ? ਇਹ ਟਰੈਕ ਸੂਟ ਹੈ ਜੀ। ਇਸ ਵਾਰ ਜੀ ਮੈਂ ਨਾ ਲੋਅਰਾਂ ਵੀ ਨਹੀਂ ਲੈ ਕੇ ਆਇਆ, ਨਾ ਸ਼ਰਟਾਂ, ਟੀ ਸ਼ਰਟਾਂ ਹੀ, ਜਿਹੜੇ ਸ਼ਰਟਾਂ ਲਿਆਉਂਦੇ ਆਪਾਂ ਗਰਮ।
ਆ ਵੀ ਹੁੱਡੀ ਇਸ ਤਰ੍ਹਾਂ ਹੀ ਲਿਆ ਤਾ ਟਰੈਕ ਸੂਟ।
ਮੈਂ ਲਏ ਜੀ ਦੋ ਟਰੈਕ ਸੂਟ।
ਜਸਕਰਨ ਦਾ।
ਇਹ ਜਸਕਰਨ ਦਾ ਨਾ, ਜਣੋ ਜਸਕਰਨ ਨੂੰ ਇੱਕ ਪਹਿਲਾਂ ਲਿਆਏ ਤੇ ਇੱਕ ਇਹ ਹੈ, ਇਹਨੂੰ ਵੀ ਦੋ ਹੋ ਗਏ ਜੀ।
ਆ ਪਾਪਾ ਦਾ।
ਤੈਹਾਂ ਨਾ ਖੋਲ੍ਹ ਪੁੱਤ, ਐਹੀਂ ਚੱਕ ਤਾਂ, ਤੈਹਾਂ ਕਾਤੇ ਖੋਲ੍ਹ ਰਿਹਾ? ਇਹ ਹੈ ਜੀ ਦੇਖੋ ਟਰੈਕ ਸੂਟ ਇੱਕ, ਤੇ ਦੂਜਾ ਇਹ ਹੈ। ਇਹ ਤਾਂ ਇਹ ਲੋਅਰਾਂ ਹੈ ਜੀ ਜਸਕਰਨ ਦੀਆਂ। ਤੇ
ਸੂਟ ਵੀ ਨਾ ਕਰ ਲਿਓ ਕਿਤੇ ਇੱਕ ਦੂਏ ਦਾ ਫਸਾ ਲਿਆ।
ਹਾਂ, ਰੰਗ ਇੱਕ ਜਿਹੇ ਹੋ ਗਏ ਹਨਾ।
ਪਰ ਇਹਦੇ ਵਾਲੇ ਨੂੰ ਹੋਣੀ, ਟੋਪੀ ਹੋਣੀ ਆ।
ਹਾਂ।
ਮੇਰੇ ਵਾਲੇ ਨੂੰ ਇਹਨੂੰ ਹੈ ਨਹੀਂ। ਮੈਂ ਕੋਈ ਵੀ ਕੈਪ ਵਾਲਾ ਨਹੀਂ ਲਿਆ, ਕਿਉਂਕਿ ਦੇਖੋ ਸਰਦਾਰ ਬੰਦਾ ਪੇਚਾ ਬੰਨ੍ਹ ਲੈਂਦਾ, ਪੱਗ ਬੰਨ੍ਹ ਲੈਂਦਾ, ਚੱਲਦਾ ਨਹੀਂ ਜੀ ਫਿਰ। ਪਿੱਛੇ ਵੀ ਵਜਨ ਹੈ, ਪਿੱਛੇ ਜੀ ਰਹਿਣਾ ਢੂਹੀ ਪਰੇ ਤਾਂ ਠੀਕ ਹੈ ਜੀ। ਤੇ ਮੈਂ ਇੱਕ ਹੋਰ ਲੰਬੀ ਸਕੀਮ ਸੋਚੀ ਮੈਂ ਤੇ ਮਨਜੀਤ ਨੇ। ਉਹ ਕਿਆ ਸੋਚੀ ਹੈ ਜੀ? ਹੈਂ? ਦਿਖਾ ਪੁੱਤ ਉਹ ਵੀ। ਆ ਤੇਰੀਆਂ ਲੋਰਾਂ?
ਦੋ ਸੈੱਟ ਤੇ ਇਹਦੇ।
ਮੇਰੇ ਦੋ ਤੇ।
ਉਹ ਫਿਰ ਵਿੱਚੇ ਹੋਣਾ ਪਿਆ।
ਇਹ ਜਸਕਰਨ ਨੂੰ ਐਤਕੀ ਇਨਰ ਲਿਆਂਦਾ ਐਨ ਤਕੜਾ ਜੀ, ਚਾਹੇ ਕੱਲਾ ਵੀ ਪਾ ਲਵੇ, ਜਿਕਣਾ ਗਾਂ ਜਿਕਣਾ ਠੰਡ ਘਟਣੀ ਹੈ ਨਾ, ਕੱਲਾ ਇਨਰ ਵੀ ਪਾ ਸਕਦਾ ਘਰੇ, ਘਰ ਨੂੰ, ਊਂ ਥੱਲੇ ਵਾਸਤੇ ਵਧੀਆ ਇਨਰ ਲਿਆਣ ਕੇ ਦਿੱਤਾ ਜੀ।
ਇੱਕ ਨੀਲਾ ਜਿਹਾ ਟਰੈਕ ਸੂਟ।
ਸੌਫਟ ਜੇ ਬਹੁਤ ਵਧੀਆ ਆਨੇ ਹੁਣ।
ਵਿੱਚ ਦੇ।
ਤੇ ਮਨਜੀਤ, ਇੱਕ ਆਪਾਂ ਨੇ ਲੰਬੀ ਸਕੀਮ ਕਿਆ ਸੋਚੀ ਭਲਾ? ਹੇਠਾਂ ਦੇਖ, ਨੀਲਾ ਜਿਹਾ ਹੋਊਗਾ ਥੱਲੇ ਥੱਲੇ। ਆ ਮੈਨੂੰ ਲੱਗਿਆ ਉਹ ਹੈ, ਬਸ ਠੀਕ ਹੈ, ਇਹੀ ਹੈ। ਤੂੰ ਕਰ ਨਾ, ਚੱਕੇ ਕਰ ਪੁੱਤ ਪਿਆਰ ਗੱਲ। ਐਦਾਂ ਨਾ ਇੱਕ ਲੱਗ ਤੇ ਤੂੰ ਖੜਾ ਦੰਨਾ, ਤੈਹਾਂ ਵੀ ਖੋਲਦਾ ਏ। ਚੱਲ ਬਾਅਦ ਚ ਲੱਗ ਜੂਗੇ। ਅੱਛਾ।
ਲਾਣੀਆਂ ਵੀ ਤੁਸੀਂ ਆ ਹੁਣ, ਠੀਕ।
ਇਹ ਮੈਂ ਲਾਉਣੀ ਆ?
ਮੈਂ ਨਹੀਂ ਲਾਣੀਆਂ।
ਓਕੇ, ਓਕੇ, ਮੈਂ ਲਾਉਣੀ। ਪੁੱਤ ਫੇਰ ਖੋਲਣਾ ਤੈਹਾਂ ਆਪਾਂ ਨੂੰ ਹੀ ਲਾਣੀਆਂ ਪੈਣੀਆਂ। ਇੱਕ ਲਿਆ ਜੀ ਇਹ। ਫੇਰ ਮੈਂ ਦੋ ਟਰੈਕ ਸੂਟ ਹੀ ਲਿਆਇਆ, ਉਹ ਕਾਹਤੋਂ ਮੈਂ ਦੱਸਦਾ ਇਹਦੀ ਵਜ੍ਹਾ ਵੀ।
ਪਤਾ ਨਹੀਂ ਕਿਆ ਹੈ, ਲੋਰਾਂ ਦੋ ਲੈ ਲੈ, ਉਹ ਵੀ ਉਨੇ ਨੂੰ ਪੈ ਜਾਂਦੀਆਂ ਏ।
ਹਾਂ ਜੀ।
ਆਹੀ ਜਿਹੜੀਆਂ
ਜੇ ਆਪਾਂ ਲੋਰਾਂ ਲਾਉਂਗੇ, ਗੈਲ ਗਰਮ ਟੀ-ਸ਼ਰਟਾਂ ਲੈਂਦੇ ਆ ਜੀ, ਤਾਂ ਮਹਿੰਗਾ ਵੀ ਪੈ ਜਾਂਦਾ। ਹੁਣ ਦੇਖੋ, ਇਹ ਸਾਨੂੰ ਨਾ 13, 14, 16, 1650 ਕਹਿ ਰਿਹਾ ਤਾ, 1400 ਨੂੰ ਲਾ ਤਿਆ ਤਾ ਉਹਨੇ। ਤੇ ਬਾਕੀ ਬਹੁਤ ਵਧੀਆ ਜਿਹੜੇ ਵੀ ਅਸੀਂ ਕੱਪੜੇ ਲੈਂਦੇ ਨਾ, ਅਸੀਂ ਇੱਕ ਸਾਡਾ ਕੰਮ ਹੋਰ ਵੀ ਹੈ ਜੀ। ਜਿਸ ਗੈਲ ਵੀ ਜਿਕਣਾ ਸਿਆਣੇ ਕਿਹਾ ਕਰਦੇ ਵੀ ਜਿਹੜੀ ਇੱਕ ਵਾਰ ਦੁਕਾਨ ਤੇ ਜਾਣ ਲੱਗ ਗਏ ਤਾਂ ਉਸੀ ਗੈਲੇ ਯਾਰੀ ਰੱਖਣੀ, ਉਸੀ ਤੋਂ ਸਮਾਨ ਲੈਣਾ, ਐ ਨਹੀਂ ਵੀ ਹਰ ਸਾਲ ਨਿੱਤ ਬਦਲਤੇ ਨਾ। ਹੁਣ ਦੇਖੋ ਜਸਕਰਨ ਦਾ ਜਿਹਤੋਂ ਲੈਂਦੇ ਆ, ਉਹ ਤੋਂ ਹੀ ਲੈਂਦੇ, ਜਿਹੜੇ ਉਹ ਤੋਂ ਉਰਲੇ ਪਾਸੇ ਦੁਕਾਨ ਆ, ਉਹ ਤੋਂ ਮੇਰੇ ਕੱਪੜੇ ਲੈਂਦੇ ਤਾਂ ਉਸੀ ਤੋਂ ਹੀ ਲੈਂਦਾ ਮੈਂ, ਹੈ ਨੀ? ਤੇ ਮਨਜੀਤ, ਤੁਸੀਂ ਬਲੌਗ 'ਚ ਵੀ ਵੇਖ ਲਿਓ ਕਦੇ ਵੀ, ਮਨਜੀਤ ਸੂਟ ਲੈਂਦੀ ਹੈ ਤਾਂ ਪੰਮੀ ਦੀ ਹੱਟੀ ਤੋਂ ਹੀ ਲੈਂਦੀ ਹੈ ਕਿ ਨਹੀਂ? ਹਾਂ, ਕਰਾਲੀ ਵੀ ਚਲੇ ਜਾਂਦੇ, ਦੋ ਹੈ ਜੀ, ਮਨੀ ਦੀ ਹੱਟੀ ਕਰਾਲੀ ਤੇ ਮੁੱਲਾਂਪੁਰ ਗਰੀਬਦਾਸ।
ਪਰ ਜ਼ਿਆਦਾ ਮਹਿੰਗਾ ਸੂਟ ਅਸੀਂ ਇੱਥੇ ਤੇ ਹੀ ਲੈਂਦੇ ਹਾਂ।
ਹਾਂ, ਇਹ ਤਾਂ ਹੈ, ਜ਼ਿਆਦਾ ਬਾਈ ਵਧੀਆ ਸੂਟ ਔਰ ਮਹਿੰਗਾ ਸੂਟ ਤਾਂ ਫਿਰ ਆਪਾਂ ਮੁੱਲਾਂਪੁਰ ਤੋਂ ਹੀ ਲੈਂਦੇ। ਤੇ ਬਾਕੀ ਮਨਜੀਤ ਦੇ ਵੀ ਦੇ ਤੇ ਕਰਨ ਪੁੱਤ, ਉਹ ਮਨਜੀਤ ਦਿਖਾਊਗੀ, ਹੈ ਨਾ। ਮਨਜੀਤ, ਕੱਲ੍ਹ ਇੱਕ ਹੋਰ ਵੀ ਹੋਇਆ ਜੀ, ਪਰਸੋਂ ਅਸੀਂ ਸ਼ਾਪਿੰਗ ਕਰਕੇ ਆਏ ਸ਼ਾਮ ਨੂੰ, ਇਹ ਟਾਈਮ ਗਏ ਤੇ ਜੀ। ਤੇ ਕੱਲ੍ਹ ਮੈਂ ਦੇਖਿਆ ਮਨਜੀਤ ਨਾ ਬਹੁਤ ਸੋਹਣੀ ਉਰੇ ਤੇ ਇੱਧਰ ਤੇ ਆਈ ਇਹ ਟਾਈਮ ਸ਼ਾਮ ਨੂੰ, ਚਾਚਾ ਵੀ ਆਇਆ ਪਤਾ ਜੀ ਕੱਲ੍ਹ, ਤੇ ਚਲੇ ਗਿਆ ਜਦੀ, ਕਿਉਂਕਿ ਉਹਨੇ ਕੱਪੜੇ ਕੁੱਪੜੇ ਬਦਲਣਾ ਤਾਂ, ਨਹਾਣਾ ਧੋਣਾ ਤਾਂ, ਆਇਆ ਤਾਂ ਫਿਰ ਜਦੀ ਲੰਘ ਗਿਆ। ਤੇ ਗੱਲਬਾਤ ਇਸ ਤਰ੍ਹਾਂ ਹੈ, ਮਨਜੀਤ ਨਾ ਦੇਖੋ ਕਸ਼ਮੀਰੀਆਂ ਤੇ ਦੋ ਇਹ ਚੱਕੀ ਆਵੇ, ਲੈ ਦੇਖ ਲਓ ਜੀ। ਆਪਣਾ ਜੀ ਜਿਹੜੀ ਇਹ ਸ਼ਾਪਿੰਗ ਤੀ 4000 ਦੀ ਮੇਰੀ ਹੋਈ ਹੈ ਜੀ, 4000 ਦੀ ਉਹ ਜਸਕਰਨ ਦੀ, ਤੇ ਮਨਜੀਤ ਦੀ ਸ਼ਾਪਿੰਗ ਕਿੰਨੇ ਦੀ ਤੀ?
2000 ਦੀ, 1500 ਦੀ ਹੋਈ ਤੀ ਜੀ। ਫਿਰ ਦੋ ਕੁ ਪੇਚੇ ਲੈ ਲਏ ਕਰਨ ਨੇ, 2000 ਦੀ ਉਹ ਹੋਈ। ਤੇ ਰੁਪਈਆ ਕਿੰਨਾ ਲੱਗ ਗਿਆ ਜੀ? 10,000। ਉਹਦੇ ਚੋਂ ਸਮਝ ਲਓ ਤੁਸੀਂ 8-9, 9 ਲੱਗ ਗਿਆ। ਤੇ ਘਰੇ ਆ ਕੇ ਮਨਜੀਤ ਨੇ ਕੱਲ੍ਹ ਫੇਰ ਸ਼ੋਪਿੰਗ ਕਰ ਲਈ।
ਆ ਤਾਂ ਮੈਂ ਆਪਣੇ ਕੋਲ ਤੇ ਲਈ।
ਹੈਂ, ਚਾਹੇ ਤਾਂ ਆਪਣੇ ਕੋਲ ਤੇ ਲਏ ਆ, ਇਹ ਇੱਥੇ ਆ ਕੇ ਮੈਨੂੰ ਗੱਲ ਮਾਰਦੀ, ਮੈਂ ਇੱਥੇ ਆ ਕੇ ਸੋਚਣ ਬਹਿ ਜਾਂਦਾ।
ਅਸੀਂ ਪਿਛਲੇ ਸਾਲ ਲਿੱਤੀ ਸੀ, ਜਾਣੇ ਨੇ ਵੀ ਨਹੀਂ, ਇੱਕ ਵੀ ਚੀਜ਼ ਨਹੀਂ ਲਈ ਹੈਗੀ ਇਹਨਾਂ ਤੇ। ਫਿਰ ਹੁਣ ਜੇ ਸ਼ਾਲ ਮੇਰੇ ਪਾਸ ਦੋ ਹੀ, ਮਤਲਬ ਕਿ ਖਰਾਬ ਹੋ ਗਈਆਂ, ਇੱਕ ਰਹਿ ਗਈ ਸੀ ਉਹ।
ਤੇ ਇੱਕ ਮੇਰੀਓ ਭੈਣਾਂ ਤੁਸੀਂ ਵੀ ਦੱਸਿਓ, ਜੇ ਤੁਹਾਡੇ ਘਰ 'ਚ ਵੀ ਇੱਦਾਂ ਹੁੰਦਾ ਕਦੇ ਵੀ। ਵੈਸੇ ਇਹ ਆਮ ਨੋਰਮਲ ਘਰਾਂ 'ਚ ਹੁੰਦਾ ਏ। ਕਿਆ ਹੁੰਦਾ ਏ, ਜਿੱਕਣਾ ਸਾਡੀ ਮਨਜੀਤ ਹੈ ਜੀ, ਇਹਨੇ ਪਤਾ ਕਿਆ ਕਹਿ ਦੇਣਾ ਵੀ ਜੇ 10 ਦਿਨ ਪਹਿਲਾਂ ਵੀ ਸ਼ੋਪਿੰਗ ਲਿਆਏ ਕਰਾ ਕੇ ਕਰਨ, ਚੱਲੀਂ ਮਾੜਾ ਕੁ ਗਰਮ ਦੋ ਕੁ ਲੋਅਰਾਂ ਲਿਆਏ ਤਾਂ ਦੋ ਕੁ ਹੋਰ ਲਿਆਣੀ, ਚੱਲੀਂ ਮਾੜਾ ਕੁ ਚੱਲੀਏ ਮੁੱਲਾਂ। ਜਦ ਮੁੱਲਾਂ ਪਰ ਜਾਂਦੇ ਆ ਜੀ, ਉੱਥੇ ਜਾ ਕੇ ਨਾ ਪਹਿਲਾਂ ਕਰਨ ਦੀ ਸ਼ੋਪਿੰਗ ਕਰਾ ਦੇਣੀ ਇਹਨੇ, ਥੋੜ੍ਹੀ ਕੁ ਮੈਨੂੰ ਵੀ ਕਰਾ ਦੇਣੀ ਵੀ ਇਹ ਬੋਲੇ ਨਾ, ਤੇਰਾ ਵੀ ਚੱਲ ਆਹ ਲੈ ਲੈਂਦੇ ਆਏ ਵੇ। ਫਿਰ ਪਤਾ ਕਿਆ ਕਰੂੰਗੇ ਜੀ ਇਹ, ਮੇਰੀਆਂ ਭੈਣਾਂ ਦਾ ਖਾਸ ਕਰਕੇ ਤੇ ਮਨਜੀਤ ਦਾ ਵਿੱਚੇ ਖਾਸ ਕਰਕੇ ਮਨ ਪਤਾ ਕਿਆ ਹੈ, ਇਹਨੇ ਪਹਿਲਾਂ ਹੀ ਸਲਾਹ ਕਰੀ ਵੀ ਹੁੰਦੀ, ਜੋ ਪੈਸੇ ਘਰਾਂ ਇਹਨਾਂ ਨੂੰ ਦਿੰਨੇ ਆ ਅਸੀਂ, ਉਹਨਾਂ ਚੋਂ ਨਾ 500, 1000 ਉਹ ਜਣੋ ਕਿ ਲੈਂਦੀਆਂ ਕਹਿ ਕੇ ਆਏ ਵੀ ਭਾਈ ਇਹ ਤੇ ਜੇ 1000 ਹੈ ਮੇਰਾ ਇਹ 500, ਵੀ ਮੈਂ ਸਵਾਈ ਵੀ ਦੇਣੀ ਕੱਪੜਿਆਂ ਦੀ ਹੈ ਜੀ, ਮੈਂ ਕਿਤੇ ਊਂ ਵੀ ਘਰਾਂ ਲੋੜ ਹੁੰਦੀ ਵੀ ਹੈ ਜੀ, ਚਾਹੀਦਾ ਵੀ ਆਪਾਂ ਨੂੰ। ਤੇ ਘਰਾਂ ਜੇ ਮੰਨ ਲਓ ਹੁਣ ਮੈਂ ਘਰਾਂ ਨਾ ਹੋਵਾਂ ਤਾਂ ਮਨਜੀਤ ਨੂੰ 400-500 ਦੀ ਲੋੜ ਹੈ ਤਾਂ ਇਹਦੇ ਕੋਲ ਪਿਆ, ਇਹਨੇ ਚੱਕ ਕੇ ਉਹ ਕੰਮ ਕਰ ਦੇਣਾ ਹੈ ਕਿ ਨਹੀਂ ਮਨਜੀਤ? ਘਰਾਂ ਪੈਸੇ ਜ਼ਰੂਰ ਚਾਹੀਦੇ ਹੁੰਦੇ ਜੀ ਆਪਣੀਆਂ ਭੈਣਾਂ ਨੂੰ ਵੀ। ਹਾਂ ਜੀ ਹਾਂ, ਮੈਂ ਆਪਣੇ ਭਰਾਵਾਂ ਨੂੰ ਵੀ ਕਹਿ ਰਿਹਾ ਵੀ ਤੁਸੀਂ ਵੀ ਆਪਣੇ ਘਰਾਂ ਸਾਡੀਆਂ ਭੈਣਾਂ ਨੂੰ ਪੈਸੇ ਜ਼ਰੂਰ ਦੇਣੇ ਆ। ਜੇ ਘਰ ਵਾਸਤੇ 1000 ਫੜਾਇਆ ਤਾਂ 500 ਰੁਪਈਆ, 1500 ਘਰੇ ਵੀ ਦੇਣਾ ਹੈ। ਤੇ ਉਹਦੇ ਵਿੱਚ ਕਿਆ ਹੁੰਦਾ ਹੈ ਜੀ, ਫਿਰ ਐਦਾਂ ਨਾ ਫਿਰ ਇਹ ਸ਼ੋਲਾਂ ਸ਼ੂਲਾਂ ਕਦੀ ਲੈਣੀਆਂ ਹੋਏ ਜੀ, ਇਹ ਲੈ ਲੈਂਦੀਆਂ ਫਿਰ ਦੋ ਦੋ ਚਾਰ।
ਸਾਡੇ ਵਰਗਿਆਂ ਦਾ ਖਰਚਾ ਨਹੀਂ ਹੁੰਦਾ।
ਹਾਂ, ਤੇ ਇੱਕ ਜਿਹੜੀ ਮੈਂ ਮੇਨ ਗੱਲ ਕਰ ਰਿਹਾ ਤੀ, ਉਹ ਤੇ ਆਨੇ ਜੀ ਮੁੜ ਕੇ, ਉਹ ਮੇਨ ਮੁੱਦੇ ਤੇ। ਫਿਰ ਇਹ ਪਤਾ ਕਿਆ ਕਹਿੰਦੀ, ਚਲੋ ਕਹਿੰਦੀ ਅੱਜ ਕਰਨ ਦੇ ਦੋ ਕੁ ਲਿਆਏ ਤੇ ਉੱਦਣ ਲੋਅਰਾਂ, ਦੋ ਕੁ ਹੋਰ ਲਿਆਈਏ, ਚਲੋ ਸਰਦੀਆਂ ਨਿਕਲ ਜੂਗੀਆਂ। ਤੇ ਜਦੋਂ ਉੱਥੇ ਸਾਨੂੰ ਮੈਨੂੰ ਵੀ ਸ਼ੋਪਿੰਗ ਕਰਾਤੀ ਵੀ ਬੋਲੇ ਨਾ, ਪਹਿਲਾ ਨੰਬਰ ਜੱਸਕਰਨ ਦਾ, ਦੂਜਾ ਮੇਰਾ ਤੇ ਤੀਜਾ ਜਦ ਲੱਗੇ ਤੁਰਨ। ਇਹ ਨਾ ਫਿਰ ਜਿਹੜੇ ਘਰਾਂ ਤੋਂ ਆਪਣੇ ਪੈਸੇ ਇਕੱਠੇ ਕਰੇ ਵੇ ਨੇ, 2000 ਰੁਪਈਆ ਕੋਲ ਹੈ, 1500, ਉਹ ਚੱਕ ਲੈਂਦੀਆਂ ਗੈਲ। ਬਸ ਚੱਕ ਕੇ ਕਹਿ ਦਿੰਦੀਆਂ, ਮੈਂ ਵੀ ਦੇਖ ਲਵਾਂ ਇੱਕ। ਮੈਂ ਕਹੂੰਗਾ, ਨਹੀਂ, ਤੇਰੇ ਤਾਂ ਸ਼ੋਪਿੰਗ ਹੋਈ ਵੀ ਹੈ। ਪਤਾ ਕਿਆ ਕਹੂਗੀ? ਮੈਂ ਕਿਹੜਾ ਤੇਰੇ ਦੇਣੇ ਆ, ਮੈਂ ਤਾਂ ਆਪਣੇ ਲੈ ਕੇ ਆਈ ਹਾਂ। ਫਿਰ ਸਾਨੂੰ ਰੋਬ ਇਹ ਵੱਜਦਾ ਹੈ। ਚਲੋ, ਇਹ ਵੀ ਹੋਣਾ ਚਾਹੀਦਾ। ਹੁਣ ਤੁਹਾਨੂੰ ਦੋ ਹਾਂ।
ਉੱਥੇ ਹੀ ਆ ਗਈ। ਤੁਸੀਂ ਤਾਂ ਕਦੇ ਆਹ ਲਏ, ਤੁਸੀਂ ਵੀ ਆਉਣ ਜਾਣ ਵਾਲੇ ਲਏ।
ਹਾਂ, ਠੀਕ ਹੈ।
ਹਾਂ। ਮੈਂ ਲਏ,
ਤੈਨੂੰ ਵੀ ਆਣ ਜਾਣ ਵਾਲੇ, ਘਰਾਂ ਵਾਲੇ ਵੀ। ਹਾਂ।
ਵਾਲੇ ਕਰ ਲਏ ਮੈਂ।
ਘਰਾਂ ਵਾਲੇ ਪਹਿਲਾਂ ਤੇ ਹੋਏ ਵੇ ਐ, ਸਵਾਏ ਵੇ ਤੈਂ।
ਸਵਾਏ ਵੇ ਨਹੀਂ, ਉਹ ਸਾਰੇ ਪਿਛਲੇ ਕੱਢ ਕੇ ਲਾਏ ਮੈਂ।
ਪਿਛਲੇ ਤਾਂ ਲਾਏ ਹੈ, ਤਾਂ ਲਏ ਐ ਨਾ, ਐਂਡ 'ਚ ਲਏ, ਗਰਮੀਆਂ ਦੇ ਐਂਡ 'ਚ ਵੀ ਲੈ ਲੈ ਭਾਈ, ਸਰਦੀਆਂ ਦੇ ਐਂਡ 'ਚ ਲੈ ਲੈਂਦੇ ਫੇਰ ਸਰਦੀਆਂ ਵਾਲੇ ਵੀ ਗਾਹਾਂ ਸਵਾਣੇ ਨੂੰ ਸਵਾ ਹੋ ਜੂਗੇ, ਕੋਈ ਨਹੀਂ ਰਹਿੰਦਾ ਗਾਹਾਂ ਨੂੰ ਕਹਿੰਦੇ, ਐਤਕੀ ਸਾਰੇ ਘਾਸਲੇ ਪਾ ਖਰਾਬ ਹੋ ਗਏ ਸੂਟ।
ਅਗਲੀ ਵਾਰ ਗਰਮੀਆਂ ਨੂੰ, ਗਰਮੀਆਂ ਨੂੰ। ਆਹ ਮੈਨੂੰ ਲੱਗਦਾ ਵੀ ਸਿਆਲਾ ਜਿਹਾ ਖਤਮ ਹੋਣੇ ਵਾਲਾ।
ਔਰ ਇੱਕ ਹੋਰ ਤੁਹਾਨੂੰ ਮੈਂ ਸੱਚ ਦੱਸੀ ਹੈ ਜੀ ਮੇਰੀਓ ਭੈਣੋ, ਮੇਰੇ ਮਨ ਦੀ ਗੱਲ ਝੂਠ ਨਹੀਂ, ਜੋ ਮੈਂ ਕਹਿਣਾ ਹੈ ਤੁਸੀਂ ਜ਼ਰੂਰ ਕਮੈਂਟ ਕਰਕੇ ਵੀ ਦੱਸ ਦਿਓ। ਪਿਛਲੀਆਂ ਸਰਦੀਆਂ ਤੀਆਂ ਜਿਹੜੀਆਂ, ਉਹਦੇ ਐਂਡ 'ਚ ਇਹ ਸ਼ਾਪਿੰਗ ਕਰਨ ਗਈ ਤੀ ਜੀ ਮੋਰਿੰਡੇ। ਇਹ ਆਂਦੀ ਵੀ ਆ, ਮਨਜੀਤ ਆਂਦੀ ਵੀ ਇੱਕ ਸਲੀਨ ਦਾ ਸੂਟ ਲਿਆਈ ਤੀ 2000 ਵਾਲਾ, ਉਹ ਐਤਕੀ ਸਿਉਂ ਕੇ ਆ ਰਿਹਾ, ਉਹ ਇਸ ਵਾਰ ਸਿਉਂ ਹੋ ਰਿਹਾ ਜੀ। ਮੈਂ ਝੂਠ ਨਹੀਂ ਬੋਲਦਾ। ਐਕਣੀਆਂ ਨਾ ਐਂਡ 'ਚ ਫੇਰ ਲੈ ਲੈਣੇ ਵੀ ਕੋਈ ਨਹੀਂ, ਸਰਦੀਆਂ ਦੇ ਸੂਟ ਨਾ ਹੁਣ ਕਹਿੰਦੇ ਪਤਾ, ਫਿਰ ਇੱਕ ਬਹਾਨਾ ਹੋਰ ਆ ਜਾਂਦਾ ਜੀ ਇੱਥੇ। ਫਿਰ ਪਤਾ ਇਹ ਕਿਆ ਕਹਿੰਦੀਆਂ, ਚਲੋ ਮਾੜੀ ਸ਼ੋਪਿੰਗ ਕਰ ਆਈਏ, ਐਂਡ ਹੈ, ਉਹ ਕਹਿੰਦੇ ਹੱਟੀ ਵਾਲਿਆਂ ਨੇ ਕੱਢਣੇ ਹੁੰਦੇ ਫਿਰ ਗਰਮ ਕੱਪੜੇ, ਹੁਣ ਸਸਤੇ ਮਿਲ ਜਾਣੇ। ਚਲੋ ਬਾ ਮੇਰੇ ਵਰਗੇ ਨੂੰ ਉੱਥੇ ਜਾ ਕੇ ਬਿਠਾਲ ਲੈਂਦੀਆਂ ਹੈਂ, ਬਾ ਮਨਜੀਤ ਬਿਠਾਲ ਲੈਂਦੀ ਹੈ। ਬਾ ਮੈਨੂੰ ਕਹਿੰਦੀ ਹੈ ਇੱਕ ਲੈਣਾ, ਹੌਲੀ ਹੌਲੀ ਕਰ ਕਰ ਕੇ ਨਾ ਦੋ ਤਿੰਨ ਮਾਰਦੀ ਚੱਪਲਾਂ ਕੁੰਨੀ 'ਚ, ਤਿੰਨ ਚਾਰ ਜਿਕਣਾ ਕਹੇ ਨਹੀਂ ਕਰਦੇ ਸਿਆਣੇ, ਇੱਕ ਕਹਾਵਤ ਹੈ, ਕਹਿੰਦਾ ਉਖਲੀ 'ਚ ਸਿਰ ਆਇਆ ਵਾ, ਦੋ ਮੂਹਰੇ ਹੋਰ ਮਾਰਤੇ, ਦੋ ਹੋਰ। ਇਹ ਕੰਮ ਹੈ ਮਨਜੀਤ ਉਹਨਾਂ ਦਾ, ਹੈ ਕਿ ਨਹੀਂ? ਨਹੀਂ, ਆਹ ਵੇਖ ਲਓ ਜੀ, ਮਨਜੀਤ ਦੀ ਵਿਆਹਾਂ ਦੇ ਵਿੱਚ ਸੂਟਾਂ ਵਾਲੀ ਸ਼ੋਪਿੰਗ ਦੀ ਕੋਈ ਕਮੀ ਨਹੀਂ ਤੀ ਜੀ। ਤੇ ਘਰ ਵਾਲੇ ਵੀ ਹੈ ਤੇ ਲਿਆਣੇ ਵੀ, ਉਹ ਸੁਆ ਵੀ ਹੋ ਲਏ। ਲਓ ਜੀ, ਹੁਣ ਪਟਾਰੀ ਖੁੱਲੂਗੀ, ਹੁਣ ਮਨਜੀਤ ਦੱਸੂਗੀ।
ਮੇਰੇ ਪਾ ਨਹੀਂ ਆ ਜਿਹੜੇ ਹੈ ਪਟਾਰੀ, ਉਹ ਪਈ ਹੈ।
ਹਾਂ, ਕੱਢ ਕੇ ਦਿਖਾਓ, ਦਿਖਾਓ ਭਾਈ।
ਪਰ ਕਿਆ ਕਹਿੰਦੇ, ਅੱਜ ਮੇਰੇ ਹੱਥ ਦੁਖਦੇ ਨੇ ਨਾ।
ਅੱਛਾ, ਚਲੋ ਤੁਹਾਨੂੰ ਦਿਖਾਨੇ ਜੀ, ਮੈਂ ਕਰਨ ਨੂੰ ਬੁਲਾਨਾ। ਲਓ ਜੀ, ਮੇਰਾ ਪੁੱਤ ਦਿਖਾਊਗਾ। ਉਰੇ ਰੱਖ ਦੇ ਪੁੱਤ। ਇਹ ਤੁਸੀਂ ਬਲੌਗ 'ਚ ਵੀ ਸ਼ਾਇਦ ਨਹੀਂ, ਬਲੌਗ 'ਚ ਨਹੀਂ ਹੋਣਾ ਮੈਨੂੰ ਲੱਗਦਾ। ਦਿਖਾਏ ਵੇ ਮਾੜੇ ਇੱਕ। ਚਲੋ।
ਇਹ ਚੁੰਨੀ ਹੈ।
ਹੈਂ ਜੀ?
ਇਹ ਚੁੰਨੀ ਹੈ।
ਆਏ, ਮੇਰੇ ਪੁੱਤ ਨੂੰ ਸਾਰਾ ਕੁਝ ਪਤਾ। ਇਹ ਚੁੰਨੀ ਹੈ ਜੀ, ਦੇਖ ਲਓ। ਇਹ ਪੁੱਤ ਉਹ ਹੈ, ਸਟੋਲ ਹੈ, ਸੂਟ ਨਾਲ ਸਟੋਲ ਹੈ, ਜਿੱਦਾਂ ਸ਼ਾਲ ਹੁੰਦੀ ਹੈ। ਇਹ ਸ਼ਾਰਟ ਕਹਿ ਦਿੰਦੇ ਸਟੋਲ। ਹੋਰ ਵੀ ਹੈ ਕੁਛ? ਹੈਂ? ਫਿਰ ਤਾਂ ਇਹ ਆਪਣੇ ਬਹਾਨੇ ਨਾਲ ਤਾਂ ਆਪਣਾ ਕੰਮ ਪੂਰਾ ਕਰ ਲਈ ਹੈ ਨਾ। ਉਹੀ ਹੈ, ਕਹਿੰਦੇ ਧਾਨਾਂ ਦੇ ਨਾਲ ਨਾਲ ਡਿੱਲੇ ਨੂੰ ਵੀ ਪਾਣੀ ਲੱਗ ਜਾਂਦਾ। ਕਣਕ ਦੇ ਨਾਲ ਨਾਲ ਡਿੱਲੇ ਨੂੰ ਪਾਣੀ। ਆਈ ਤੇਰੇ, ਇਹ ਦੋ ਲੈ ਕੇ ਆਈ ਹੈ ਜੀ, ਦੇਖ ਲਓ। ਮੇਰੀਆਂ ਭੈਣਾਂ ਕਹਿੰਦੇ, ਪਤਾ ਕਿਆ ਗੱਲ ਹੈ, ਮੇਰੀਆਂ ਭੈਣਾਂ ਨੂੰ ਐ ਚਾਅ ਹੁੰਦਾ ਵੀ ਕਿਹੋ ਜਿਹਾ ਸੂਟ ਲੈ ਕੇ ਆਈ ਹੈ ਮਨਜੀਤ ਭਾਈ। ਇਹ ਵੀ ਸਟੋਲ ਹੈ ਨਾ? ਇੱਕ ਤਾਂ ਇਹ ਹੈ ਜੀ ਗ੍ਰੀਨ ਜਿਹੇ ਕਲਰ 'ਚ।
ਮੇਰਾ।
ਤੇ ਇੱਕ ਇਹ ਹੈ ਜੀ।
ਆਹ ਮੇਰਾ ਇੱਕ ਪਰਨਾ ਹੈ।
ਹਾਂ ਜੀ, ਇੱਕ ਪੇਚਾ ਹੈ ਜੀ ਸਕੂਲ ਵਾਸਤੇ ਤੇ ਇੱਕ ਮੇਰੇ ਵਾਸਤੇ ਹੈ। ਮੇਰੇ ਵਾਸਤੇ ਵੀ ਲੈ ਕੇ ਆਏ? ਚਲੋ ਸ਼ੁਕਰ ਹੈ। ਮੇਰੀਓ ਭੈਣੋ, ਜ਼ਰੂਰ ਕਰਿਓ ਕਮੈਂਟ ਵੀ ਕਣਕ ਦੇ ਨਾਲ ਨਾਲ ਡੇਲੇ ਨੂੰ ਵੀ ਪਾਣੀ ਜ਼ਰੂਰ ਲੱਗ ਜਾਂਦਾ ਹੁੰਦਾ।
ਮੇਰਾ ਇਹ।
ਅੱਛਾ, ਇਹ ਤੂੰ ਹੀ ਲੈਣਾ ਇਹ ਵੀ? ਚੱਲ ਤੂੰ ਲੈ ਲੈ। ਹਾਂ, ਇਹ ਨਹੀਂ ਹੋਣ ਦੇਣਾ ਮਨਜੀਤ ਨੇ। ਦੇਖੀ ਮਨਜੀਤ, ਐਨਕ ਲੱਤ ਵੀ ਨਾ ਮਾਰਿਆ ਉਹਦੇ ਕਰਨ ਦੇ, ਪਰਾਂ ਨੂੰ।
ਹੁਣ ਜਾ ਕੇ
ਮੈਂ ਜਾਣਾ ਮਾੜਾ ਜਿਹਾ ਕਿ ਕੋਈ ਸਮਾਨ ਹੈ, Jaskaran ਲੈ ਕੇ ਆਊਗਾ ਦੁੱਧ, ਮੈਂ ਕੋਈ ਸਮਾਨ ਹੈ ਉਹ ਲੈ ਕੇ ਆਉਣਾ। ਜੇ ਕੋਈ ਵੀ ਮੇਰਾ ਤਾਂ ਕੋਈ ਨਹੀਂ ਨਾ, ਸ਼ੁਕਰ ਹੈ, ਮੈਂ ਤਾਂ ਲੱਗਿਆ ਕੰਬਲ 'ਚ ਵੜਨ ਬੈਠਣ।
ਕੋਈ ਵੀ ਨਹੀਂ ਹੈ।
ਮੋਮੋਸ ਲੈ ਕੇ ਆਣਾ।
ਨਾ, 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 ਤਲਿਆ ਵੀ ਨਹੀਂ ਖਾਈਦਾ ਅੱਜ, ਨਾਲੇ ਤੂੰ ਬੁਖਾਰ ਹੋ ਰਿਹਾ ਤੈਨੂੰ, ਠੀਕ ਹੈ ਨਾ, ਵੀ ਲੈ ਕੇ ਨਹੀਂ ਆਉਣਾ। ਤੇ ਹਾਂ, ਦਿਖਾ ਤੇ ਬਾਈ, ਇਹ ਹੈ, ਦੇਖ ਲਓ ਜੀ। ਇਹ ਮੇਰੀ ਗੱਲ ਜਿੰਨੀਆਂ ਵੀ ਮੈਂ ਵਲੌਗ 'ਚ ਕਰੀਆਂ, ਜ਼ਰੂਰ ਮੇਰੀਆਂ ਭੈਣਾਂ, ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਅਸੀਂ 100% ਸੱਚੀਆਂ ਕਹੀਆਂ ਜਾਂ ਝੂਠੀਆਂ। ਠੀਕ ਨਹੀਂ ਜੀ? ਹਾਂ ਜੀ। ਤੇ ਵਲੌਗ ਹੁਣ ਤੁਹਾਨੂੰ ਮਾੜਾ ਕੁ ਲੇਟ ਹੀ ਮਿਲਦਾ ਜੀ, ਚਲੋ ਕੋਈ ਨਹੀਂ, ਉਹਦਾ ਕੋਈ ਚੱਕਰ ਨਹੀਂ ਜੀ।
ਤੇ ਮਨਜੀਤ, ਮਾੜੀਆਂ ਉਹ ਤਹਿਆਂ ਜੀਆਂ ਲਾ ਦੇ ਮੋਟੀਆਂ ਮੋਟੀਆਂ।
ਬਾਈ, ਮੈਂ ਤੜਕਾ ਲਾਣਾ, ਮੈਂ ਅੱਜ ਪਹਿਲੇ ਹੀ ਲੇਟ ਹੋਈ ਹਾਂ। ਲਾਓ ਆਪਣੀ।
ਤੇ ਸਾਡਾ ਇੱਕ ਇਹ ਫੈਲ ਹੋ ਗਿਆ ਜੀ, ਇਹ ਲੱਗ ਗਿਆ ਜੀ। ਕਲਰ ਸੋਹਣੇ, ਹਾਂ ਜੀ, ਦੱਸਿਓ ਜਰੂਰ, ਮਨਜੀਤ ਕਹਿ ਰਹੀ ਹੈ ਜੀ। ਤੇ ਇਹ ਮੈਨੂੰ ਲੱਗਦਾ ਤਿਆਰੀ ਹੋ ਗਈ ਵੀ ਭੇਜ ਦੇਣੇ ਇਹ ਟੇਲਰ ਕੋਲ, ਤਾਂ ਹੀ ਕੱਢਤੀਆਂ ਸਟੋਲਾਂ ਮਨਜੀਤ ਨੇ ਅਲੱਗ ਕਰਤੇ। ਚਲੋ ਜਸਕਰਨ ਪੁੱਤ, ਇਹਨਾਂ ਦੇ ਮੰਮਾ ਨੂੰ ਪੁੱਛ ਲੈ ਕਿੱਦਾਂ ਲਾਣੀ ਹੈ ਇਹ, ਇਹਨਾਂ ਦੇ ਟਰੈਕ ਸੂਟਾਂ ਦੀ। ਹਾਂਜੀ ਹਾਂ, ਇਹ ਆਪਣੀ ਗੱਲ ਅੱਧ 'ਚ ਰਹਿ ਗਈ ਤੀ ਜਾਂ ਵਿੱਚੇ ਰਹਿ ਗਈ ਤੀ ਜੀ। ਮੈਂ ਇੱਕ ਗੱਲ ਕਰੀ ਤੀ ਵੀ ਅਸੀਂ ਇਸ ਵਾਰ ਨਾ ਲੋਅਰਾਂ ਲੈ ਕੇ ਆਏ, ਨਾ ਟੀ-ਸ਼ਰਟਾਂ। ਜਸਕਰਨ ਨੂੰ ਵੀ ਪਹਿਲਾਂ ਇੱਕ ਟਰੈਕ ਸੂਟ ਲਿਆਣ ਤੇ ਤਾਂ ਦੋ ਲੋਅਰਾਂ ਲਿਆਣ ਤੀ, ਤੇ ਮੈਂ ਵੀ ਦੋ ਚਾਰ ਲੋਅਰਾਂ ਪਹਿਲਾਂ ਲਿਆਇਆ ਤਾਂ ਟਰੈਕ ਸੂਟ ਮੇਰੇ ਕੋਲ ਕੋਈ ਨਹੀਂ ਤਾ। ਹਾਂ, ਪਹਿਲਾਂ ਨਹੀਂ ਤੀ ਆਈਆਂ, ਮੇਰੀਆਂ ਆਈਆਂ ਤੀ ਦੋ। ਤੇ ਇਸ ਵਾਰ ਮੈਂ ਸੋਚਿਆ ਵੀ ਜੇ ਤਾਂ ਲੋਅਰਾਂ ਲੰਨੇ ਐ ਤੇ ਉਹਦੇ ਨਾਲ ਫਿਰ ਸ਼ਰਟਾਂ ਵੀ ਲੰਨੇ ਐ, ਵੀ ਉੱਪਰ ਨੂੰ ਤਾਂ ਜੈਕਟਾਂ ਹਰ ਕੋਟੀਆਂ ਹੀ ਪੈਣੀਆਂ ਜੀ ਜਾਂ ਕੋਟ ਜੀ, ਹੈ ਕਿ ਨਹੀਂ ਕਰਨ? ਤਾਂ ਮੈਂ ਸੋਚਿਆ ਵੀ ਮੈਂ ਐਤਕੀ ਨਾ ਲੋਅਰਾਂ ਲਿਆਇਆ ਨਾ ਸ਼ਰਟਾਂ, ਮੈਂ ਸਿਰਫ ਦੋ ਟਰੈਕ ਸੂਟ ਲਿਆਇਆ ਵੀ ਇਹ ਹਫਤੇ 'ਚ ਇਹ ਪੈ ਜਾਣੇ, ਕਿਸੇ ਦਿਨ ਦੋ ਲੋਅਰਾਂ ਪੈ ਗਈਆਂ, ਦੋ ਦਿਨ ਇਹ ਪੈ ਗਏ, ਚਲੋ।
ਹੁਣ ਲਿਆਂਦੀ ਹੈ, ਹਨਾ?
ਹੈਂ?
ਜਿਹੜੀ ਹੁਣ ਫਰਾਕ ਲੈ ਕੇ ਆਏ, ਉਹਦੇ ਨਹੀਂ ਪੈਣੀ।
ਹਾਂ।
ਚੱਲ ਤੂੰ ਜਾ, ਆਪਣਾ ਦੁੱਧ ਫੜ ਲੈ।
ਤੇ ਗੱਲਬਾਤ ਇਸ ਤਰ੍ਹਾਂ ਵੀ ਹੈ, ਨਾਲੇ ਕਰਨ ਨੂੰ ਉਹ ਜੈਕਟ ਦੇ, ਜੈਕਟ ਪਾਏ ਬਿਨਾਂ ਨਹੀਂ ਜਾਣ ਦੇਣਾ ਬਾਹਰ। ਕੱਲ੍ਹ ਦਾ ਨਹਾਇਆ ਵਾ ਸਿਰ ਸੁਰ। ਤੇ ਬਾਕੀ ਗੱਲ ਐਂ ਵੀ ਹੈ ਵੀ ਇਹ ਫਿਰ ਹੁਣ ਮੈਨੂੰ ਬਾਈ ਨੇ ਕਿਹਾ, ਕਹਿੰਦਾ ਵੀ ਜੇ ਤੂੰ ਵੀਰ ਲੈ ਕੇ ਚੱਲਿਆ, ਟਰੈਕ ਸੂਟ ਏ ਲੈ ਜਾ ਮੇਰੇ ਕਹੇ ਤੇ ਦੋ, ਇੱਕ ਤਾਂ ਤੇਰਾ ਪੈਸੇ ਦਾ ਵੀ ਬਚਾਅ ਹੋ ਜਾਣਾ, ਦੂਜਾ ਕਹਿੰਦਾ ਵੀ ਤੈਨੂੰ ਅਗਲੇ ਸਾਲ ਵੀ ਇਹ ਪੈ ਜਾਣੇ, ਹਨਾ ਮਨਜੀਤ? ਟਰੈਕ ਸੂਟ ਕਿਹੜਾ ਖਰਾਬ ਹੁੰਨੇ ਜੀ?
2-3 ਸਾਲ ਨਹੀਂ ਤੇ ਕਿਤੇ ਵੀ ਜਾਣਾ।
ਹਾਂ।
ਜਾ ਤੂੰ ਦੁੱਧ।
ਚਲੋ, ਗਾਹਾਂ ਨੂੰ ਅਗਲੇ ਸਾਲ ਫੇਰ ਮਨਜੀਤ ਨੇ ਕਹਿ ਦੇਣਾ ਵੀ ਕੋਈ ਨਹੀਂ, ਦੋ ਐ ਤੇਰੇ ਕੋਲ ਟਰੈਕ ਸੂਟ, ਐਤਕੀ ਹੋਰ ਲੈ ਲੈ ਕੁਛ। ਹੋ ਜਾਂਦਾ ਜੀ, ਗੈਲ ਰਲ ਜਾਂਦੇ ਨਾਗ, ਹੌਲੀ ਹੌਲੀ ਰਲੀ ਜਾਂਦੇ ਨਾ ਗੈਲ। ਤੇ ਬਾਕੀ ਜੀ ਮਨਜੀਤ ਨੂੰ ਵੀ ਫਿਰ ਅਸੀਂ ਪਿੱਛਾ ਛੱਡਦੇ ਨਹੀਂ ਜੀ। ਜੇ ਅਸੀਂ ਕੋਈ ਮੰਨ ਲਓ ਕਰਨ ਨੂੰ ਦਵਾਤੇ, ਮੰਨੂ ਦਵਾਤੇ ਮਨਜੀਤ ਨੇ ਇੱਕ ਅੱਧਾ ਸੈੱਟ, ਫਿਰ ਅਸੀਂ ਮਨਜੀਤ ਨੂੰ ਵੀ ਰੋਕਦੇ ਨਹੀਂ ਹੈ ਵੀ ਲੈ ਲੈ ਭਾਈ। ਮੈਨੂੰ ਵੈਸੇ ਨਾ ਇੱਕ ਚੀਜ਼ ਵਧੀਆ ਲੱਗੀ, ਕਰਨ ਨਾ ਜੀ ਪਰਸੋਂ ਦਾ ਲੈ ਕੇ ਆਇਆ ਇਹ, ਪਰਸੋਂ ਦਾ ਹੀ ਕਹੀ ਜਾਂਦਾ, ਕਹਿੰਦਾ ਮੈਨੂੰ ਪਾਣੇ ਨੂੰ ਦਿਓ। ਅੱਜ ਵੀ ਕਹਿ ਰਿਹਾ ਤਾਂ ਦੁਪਹਿਰੇ, "ਮੰਮਾ, ਮੇਰੀ ਜੈਕਟ ਕਿੱਥੇ ਹੈ?"
ਇਹ ਮੈਂ ਘਰ ਨੂੰ ਨਹੀਂ ਲੈ ਕੇ ਆਈ ਇਹਨੂੰ ਆਣ ਜਾਣੇ।
ਆਪਣਾ ਕਰਨ ਨਾਈਸ ਹੈ ਜੀ, ਸਾਊ ਹੈ। ਜਿਹੜਾ ਮਰਜ਼ੀ ਕੰਮ ਕਹਿ ਦਿਓ ਇਹਨੂੰ, ਉਹੀ ਜਦੀ ਰੈਡੀ, ਹਨਾ। ਤੇ ਕਰਨ ਪੁੱਤ, ਇਹਨੂੰ ਵੀ ਲਾ ਲੈ ਆਪਣੇ ਵਾਲੀ ਨੂੰ, ਪਾ ਕੇ ਤਾਂ ਦੇਖ ਲੈ ਸੱਚ।
ਪਾ ਕੇ ਇਹਨੇ ਦੇਖੀ।
ਦੇਖ ਲੈ, ਨਾਲੇ ਦੁੱਧ ਲਿਆਈ ਫਿਰ।
ਜਾਓ, ਜਾਓ ਜਲਦੀ, ਹਨੇਰਾ ਹੋ ਰਿਹਾ।
ਕਰਨ ਨੂੰ ਜਿਹੜੀ ਇਹ ਜੈਕਟ ਦਵਾਈ ਹੈ ਜੀ ਅਸੀਂ, ਇਹ ਵੱਡੀ ਹੁੱਡੀ ਦਵਾਈ ਹੈ, ਵੱਡੀ ਦਵਾਈ ਹੈ ਜੀ, ਥੋੜ੍ਹੀ ਕੁ ਖੁੱਲ੍ਹਮ ਡੁੱਲੀ ਜੀ ਵੀ ਹੈ। ਪਤਾ ਕਾਹਤੋਂ ਜੀ? ਵੀ ਅਗਲੇ ਸਾਲ ਵੀ ਬੱਚੇ ਦਾ ਪਤਾ ਹੀ ਆਪਾਂ ਨੂੰ ਵੀ ਬੱਚਿਆਂ ਦੀ ਗਰੋਥ ਵੱਧਦੀ ਹੈ ਨਾ ਜੀ, ਅੱਗੇ ਅੱਗੇ ਫਰਕ ਪੈਂਦਾ। ਹਾਂ।
ਤਾਂ ਕਹਿੰਦੀ
ਨਾ ਨਾ, ਠੀਕ ਹੈ, ਚੱਲ ਜਸਕਰਨ ਨੂੰ ਇੱਕ ਵਾਰੀ ਪਾ ਆਣ ਦੇ। ਉਹ ਕਿਆ ਹੋ ਗਿਆ? ਰੂੰ ਤਾਂ ਪੈਣੇ। ਨਾ ਨਾ, ਇਹ ਐਹੀਂ ਹੁੰਦੀ ਫੁੱਲਮੀ ਜੀ ਪੁੱਤ, ਬਸ ਬਸ। ਇਹ ਨਾ ਸੋਚ ਹੈ ਬਾਹਾਂ ਬੂਹਾਂ ਜੀਆਂ, ਬਸ ਤੂੰ ਪਾ ਇੱਕ ਵਾਰੀ, ਫਿਰ ਦੇਖ।
ਆ ਦੇਖੀਂ, ਸਾਡੇ ਜਸਕਰਨ ਮੋਟਾ ਜਿਹਾ ਲੱਗਣਾ, ਭਰਵਾਂ ਜਿਹਾ ਸਰੀਰ ਹੈ ਨਾ, ਹੈਨੀ? ਹਾਂ ਜੀ। ਚੱਲ ਬਾਈ।
ਜੇ ਇਹੋ ਜਿਹੀ ਲੱਗੂ ਮੋੜਿਆ।
ਨਾ, ਉਹ ਨਾ ਨਾ, ਪਾਈਂ ਪਾਈਂ, ਠੀਕ ਐ ਮਨਜੀਤ, ਹੱਦ ਹੋ ਗਈ, ਐਂ ਵੀ ਤਾਂ ਬੰਦਾ ਐਂ ਪਾ ਏ ਲੈਂਦਾ, ਫਿਰ ਅਗਲੇ ਸਾਲ ਤਾਂ ਹੀ ਕੰਮ ਆਊਗੀ। ਠੀਕ ਐ ਬਿਲਕੁਲ, ਹੇਠਲੇ ਕੱਪੜੇ ਹੋਰ ਪੈ ਗਏ, ਉਹਨਾਂ ਗੈਲ ਲੋਟ ਆ ਜਾਣਾ, ਐਨ ਠੀਕ ਐ।
ਆ ਜਿਸ ਤਰ੍ਹਾਂ ਖੁੱਲੀ ਜਿਹੀ ਪਾਉਂਦੇ ਆ।
ਹਾਂ, ਇਹ ਆਪਣੇ ਵਾਲੇ ਜਿਹੜੇ ਮੇਰੇ ਟਰੈਕ ਸੂਟ ਹੈ ਨਾ, ਇਹ ਵੀ ਦੇਖੀਂ ਤੂੰ ਕਿੰਨੇ ਖੁੱਲ੍ਹਮ ਡੁੱਲੇ ਜਿਹੇ ਲੱਗਣੇ ਆ। ਠੀਕ ਹੈ, ਦਿਖਾਈਂ ਜਸਕਰਨ, ਲਿਆਈਂ ਪੁੱਤ। ਆ ਦੱਸਿਓ ਜੀ ਜ਼ਰੂਰ ਕਮੈਂਟ ਕਰਕੇ ਵੀ ਨਾਲੇ ਇਹਦੇ ਚ ਐ ਨਾ ਬੱਚਾ ਹੁਣ ਹਰ ਸਾਲ ਬਾਅਦ ਫਰਕ, ਬੱਚੇ ਦੇ ਕੱਪੜੇ ਛੋਟੇ ਹੁੰਦੇ ਆ, ਤਾਂ ਕਰਕੇ ਬਿਲਕੁਲ ਸਹੀ ਹੈ, ਇਹੋ ਜਿਹੇ ਹੁੰਦੇ ਜੀ ਇਹ, ਇਹੋ ਜਿਹੇ ਹੁੰਦੇ ਮਨਜੀਤ, ਇਹ ਇੰਨਾ ਕੁ ਤਾਂ ਫਰਕ ਹੁੰਦਾ। ਨਾ, ਠੀਕ ਹੈ, ਨਹੀਂ, ਬਿਲਕੁਲ ਰਾਈਟ ਹੈ। ਤੇ ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਹਾਂ ਜੀ ਫੇਰ। ਹੁਣ ਦੇਖਦੇ ਹਾਂ ਮਨਜੀਤ ਕਿਆ ਬਣਾਊਗੀ, 2-4 ਮਿੰਟ ਬਾਅਦ ਚ ਮਿਲਦੇ ਹਾਂ ਜੀ। ਲਓ ਜੀ, ਲੱਗੇ ਜੀ ਹੁਣ ਆਪਾਂ ਤੁਹਾਨੂੰ ਵਾਅਦਾ ਕਰਿਆ ਤਾ ਜੀ ਵੀ ਬਾਅਦ ਚ ਮਿਲਦੇ 1-2 ਮਿੰਟ, ਤੇ ਆਪਣਾ ਹੋ ਗਿਆ ਕੈਂਸਲ ਜੀ, ਕੱਲ੍ਹ ਨੂੰ ਲੱਗੂਗੇ, ਕੱਲ੍ਹ ਨੂੰ ਕਰੂੰਗੇ ਜੀ ਇਹਨੂੰ। ਤੇ ਮੇਰੀ ਸਲਾਹ ਇੱਕ ਹੋਰ ਵੀ, ਵੀ ਆਪਾਂ ਇੱਕ ਦੋ ਨਾ ਹੋਰ ਲੈ ਕੇ ਆਈਏ ਸਟਿੱਕਣੀ ਉੱਦਾਂ ਦੀ, ਦੋ ਉਰੇ ਲਾਣੀਆਂ, ਇੱਕ ਇੱਧਰ, ਤਿੰਨ ਲੈ ਕੇ ਆਣੀਆਂ, ਕੱਲ੍ਹ ਨੂੰ 11 ਵਜੇ ਲਾਉਂਗੇ ਜੀ। ਕਿਉਂਕਿ ਜੇ ਅਸੀਂ ਜਾਣਾ ਵੀ ਹੈ, ਮੰਨ ਲਓ ਭਾਵੇਂ ਕਿਤੇ ਵੀ ਜਾਣਾ, ਤਾਂ ਇਹ ਛੱਡ ਨਹੀਂ ਹੋਣਾ, ਕਿਉਂਕਿ ਅੰਦਰ ਬਹੁਤ ਧੁੰਦ ਆਣੀ, ਕਿਆ ਪਤਾ ਕੱਲ੍ਹ ਤੋਂ ਬਾਅਦ ਧੁੰਦ ਪਵੇ ਜੀ। ਹੁਣ ਤਾਂ ਵੈਸੇ ਇੱਕ ਦਿਨ ਬਹੁਤ ਵਧੀਆ ਫਾਇਦਾ ਰਿਹਾ ਜੀ, 2 ਦਿਨ। ਤੇ ਮੇਰੀ ਸਲਾਹ ਬਣਦੀ ਕਿਉਂ ਨਹੀਂ ਜੀ ਆਪਾਂ, ਕਿਉਂਕਿ ਮੇਰੀ ਸਲਾਹ ਬਣਦੀ ਵੀ ਆਪਾਂ ਨਾ ਇਹਨੂੰ ਕਰਾ ਕੇ ਜਾਈਏ, ਜੇ ਹਿਮਾਚਲ ਵੀ ਜਾਣਾ ਜੀ, ਚਾਚੀ ਉਹਨੇ ਬੁਲਾ ਰਹੇ ਤੇ ਨਾ। ਤੇ ਲਓ ਜੀ, ਆਹ ਵਾਹ, ਕਿਆ ਬਣਾਇਆ ਮਨਜੀਤ? ਮੇਥਿਆਂ ਦੀ ਭੁਰਜੀ। ਤੇ ਵਧੀਆ ਬਣੀ ਹੈ। ਕਰੀਏ ਸ਼ੇਅਰ, ਹੈਂ?
ਖਾ ਕੇ ਪਤਾ ਲੱਗੂ ਵੀ ਵਧੀਆ ਬਣੀ ਕਿ ਨਹੀਂ ਬਣੀ।
ਨਾ, ਨਾ,
ਅੱਵਲ ਮੈਂ ਏਦਾਂ। ਪਹਿਲੀ ਗੱਲ ਤਾਂ ਮੇਰੀ ਭੁੱਜੀ ਬਣਾਈ ਵੀ ਫੇਲ ਹੋਣੀ।
ਹੈਂ?
ਮੇਰੀ ਭੁੱਜੀ ਬਣਾਈ ਤੇ ਫੇਲ ਹੋਣੀ।
ਪੱਕੀ ਗੱਲ ਹੈ?
ਹਾਂ।
ਜੇ ਕੱਲ੍ਹ ਨੂੰ ਆਪਣੀਆਂ ਭੈਣਾਂ ਕਹਿ ਦੇਵੈਂ ਵੀ ਬਾਈ ਅਸੀਂ ਕੋਈ ਵੀ ਆ, ਮੈਂ ਆਪਣੇ ਘਰਾਂ ਮੈਂ ਕਿਤੇ ਹੁਸ਼ਿਆਰਪੁਰ, ਗੁਰਦਾਸਪੁਰ, ਅੰਬਾਲਾ, ਲੁਧਿਆਣਾ, ਆਪਣਾ ਆਹ ਰਾਜਪੁਰਾ, ਆਪਣਾ ਚੰਡੀਗੜ੍ਹ, ਕਿਤੇ ਵੀ ਆਵੇ, ਉਹ ਤੇਰੇ ਕੋਲ ਆ ਜਾਵਾਂ ਘੁੰਮਣ, ਕੋਈ ਮੰਗ ਕਰ ਲਵਾਂ ਫੇਰ?
ਮੈਨੂੰ ਚਾਚੀ ਨੇ ਵੀ ਇੱਧਰ ਸਪੈਸ਼ਲ ਕਿਹਾ ਹੋਇਆ, ਕਹਿੰਦੀ ਜਿੱਦਣ ਵੀ ਭੁੱਜੀ ਬਣਾਣੀ ਹੋਈ ਤਾਂ ਮੈਨੂੰ ਜ਼ਰੂਰ ਦੇਣੀ।
ਜ਼ਰੂਰ ਲੈ ਕੇ ਆਣੀ।
ਹਾਂ।
ਫਿਰ ਹੁਣ ਕੱਲ੍ਹ ਨੂੰ, ਚੱਲ ਅੱਜ ਤਾਂ ਮੰਨਿਆ ਵੀ ਜੇ ਆਪਾਂ ਕੱਲ੍ਹ ਨੂੰ ਗਏ ਤਾਂ ਲੈ ਜੂੰਗੇ।
ਹਾਂ।
ਜੇ ਪਹਿਲਾਂ ਕਿਤੇ ਬਣਾਵਾਂ ਵਿੱਚ ਨੂੰ, ਪਹਿਲਾਂ ਬਣਾਈ ਦੋ ਚਾਰ ਵਾਰੀ, ਫੇਰ ਤੂੰ ਕਿੱਦਾਂ? ਹੈ, ਬਟਨ ਵੀ ਲਾਇਆ ਵਾ ਇਹਨਾਂ ਤੇ, ਥਾਲ ਦੇ ਉੱਪਰ ਬਟਨ ਲਾਇਆ ਵਾ, ਐ ਮਾਰਿਆ ਜਾ ਹੱਥ ਜਿਹਾ, ਆਪੇ ਖੁੱਲ੍ਹ ਗਿਆ ਉਹ। ਆਹਾ ਹਾ।
ਪਰ ਆਲੂ ਨਾ ਥੋੜੇ ਜਿਹੇ ਉਹ ਹੈ, ਛੇਤੀ।
ਇੰਜੋਏ ਕਰੋ ਜੀ।
ਖੁਸ਼ਬੂ ਆ ਰਹੀ ਮੇਥੀ ਓਏ ਰੱਬਾ।
ਨਹੀਂ ਤਾਂ ਮੈਂ ਕੱਲੇ ਕੱਲੇ
ਵਾਹ ਤਾਈ, ਆਲੂ ਥੋੜੇ ਕੁ ਕੱਚੇ ਤੇ ਨਾ ਹਲਕੇ ਜਿਹੇ, ਫਰਕ ਤਾਂ ਨਾ, ਮੈਂ ਉਹ ਕੱਢਿਆ ਬਸ।
ਹਾਂ। ਬਸ ਪਤਾ ਹੀ ਤਾਂ ਮੈਨੂੰ।
ਓਹੋ, ਤੈਨੂੰ ਕਿਆ ਲੱਗਿਆ ਵੀ ਆਪਾਂ
ਉਹਦੇ ਵਿੱਚ ਮੈਂ ਆਪਣੇ ਇਹਦੇ ਮੈਂ ਤਾਂ ਕੜਛੀ ਨਾ ਮੈਂ ਇੰਨੇ ਹਿਸਾਬ ਗੱਲ ਫੇਰਦੀ।
ਹਾਂ।
ਵੀ ਮੈਨੂੰ ਇਹ ਚੰਗੀ ਜਿਹੀ ਨਹੀਂ ਲੱਗਦੀ ਹੈਗੀ ਕਿ ਐਵੇਂ ਵੀ ਹਾਂ।
ਕੜਛੀ ਤਾਂ ਜ਼ਿਆਦਾ ਫੇਰੋ ਨਾ, ਪਰ ਜੇ ਨਹੀਂ ਫੇਰੂੰਗਾ ਨਾ, ਪਤਾ ਕਿਆ ਹੁੰਦਾ, ਕਦੇ ਵੀ ਗੋਭੀ ਬਣਾਉਂਦੇ ਆਪਾਂ, ਆਲੂ ਗੋਭੀ, ਜਿਹੜਾ ਮਸਾਲਾ ਉਹ ਥੱਲੇ ਲੱਗ ਕੇ ਨਾ ਖਤਮ ਹੋ ਜਾਂਦਾ।
ਫੇਰ ਮੇਰੀ ਹੈਗੀ। ਮਤਲਬ ਇਹ ਹੈ, ਮੈਂ ਨਾ ਜੇ ਹਲਾਣ ਆਣਾ ਵੀ ਹੈ ਤਾਂ ਮੈਂ ਇੱਕ ਦੋ ਬਸ ਐ ਨੂੰ ਫੇਰਨੀ ਕਰਕੇ ਮੈਂ ਨਾ ਆਲੂ ਇੱਕ ਸਾਈਡ ਨੂੰ ਕੱਢ ਕੇ ਨਾ ਐ ਦੇਖ ਲੈਣਾ ਵੀ ਇਹ ਟੁੱਟ ਰਿਹਾ ਹੈ।
ਬਸ। ਨਹੀਂ, ਹੁਣ ਮੈਂ ਤਾਂ ਤੁਹਾਨੂੰ ਦਿਖਾ ਤੇ ਤਾਂ ਪਹਿਲਾਂ ਵੀ ਹਲਕਾ ਜਿਹਾ ਆਪਾਂ ਨਾ 5 ਮਿੰਟ ਦਾ ਸੇਕਦੇ ਆ ਭਾਫ ਵਾਲਾ, ਮੈਂ ਜਮਾ ਘੱਟ ਕਰ ਗਿਆ ਜ਼ੀਰੋ, ਫਿਰ ਵਧੀਆ ਰਿਹਾ। ਠੀਕ ਹੈ ਹੁਣ?
ਬਸ ਹੁਣ ਤਾਂ ਹੋ
ਕੋਈ ਚੱਕਰ ਤਾਂ ਨਹੀਂ? ਮੈਂ ਗੁੱਡ ਹੈ ਜੀ, ਮੈਨੂੰ ਪਤਾ ਕਿਉਂਕਿ ਮੈਂ ਚੈੱਕ ਕਰ ਲਈ ਤੀ ਭੁਰਜੀ, ਮੈਨੂੰ ਪਤਾ ਉਹਦੇ 'ਚ ਨੂਣ ਹੈ ਘੱਟ, ਨੂਣ ਵੀ ਚੱਲ ਇਹਨਾਂ ਨੇ ਪਾ ਤਿਆ।
ਬਾਅਦ ਮੈਂ ਲੱਗਣਾ ਪਤਾ ਨਹੀਂ।
ਹਾਂ, ਚਲੋ ਠੀਕ ਹੈ ਜੀ, ਹੁਣ ਬਾਅਦ 'ਚ ਪਤਾ ਲੱਗੂਗਾ ਜੀ ਕਿਆ ਭਾਅ ਵਿਕਦੀ ਹੈ।
ਮਨਜੀਤ ਦਾ ਨੂਣ ਜ਼ਿਆਦਾ ਪਾਤੇ ਆ।
ਹਾਂ, ਨਾ ਨਾ, ਉਹ ਮੈਂ ਪਵਾਇਆ ਜੀ, ਕਹਿ ਕੇ ਬਹੁਤ ਘੱਟ ਹੈ, ਉਹ ਤਾਂ ਪਵਾਇਆ ਵੀ ਥੋੜਾ ਕੁ ਪਾ ਦੇ ਚਲੋ, ਕਿਉਂਕਿ ਕੋਈ ਵੀ ਸਬਜ਼ੀ ਨਾ ਆਪਾਂ ਸੁੱਕੀ ਖਾਂਦੇ ਆ, ਬਣਾਉਂਦੇ ਆ, ਜਦੋਂ ਬਣਾਉਂਦੇ ਆ ਤਾਂ ਉਹਦੇ 'ਚ ਨੂਣ ਨਾ, ਚਾਹੇ ਆਪਣੀ ਕੋਈ ਦਾਲ ਵੀ ਹੈ ਜਾਂ ਸੁੱਕੀ ਸਬਜ਼ੀ ਹੈ, ਜਦੋਂ ਨੂਣ ਉਹਦੇ 'ਚ ਆਪਾਂ ਚੈੱਕ ਕਰਦੇ ਘੱਟ ਹੋਇਆ, ਜੇ ਪਾ ਦੇਵੇਂ ਜੀ, ਪਾ ਕੇ ਜ਼ੀਰੋ ਵੀ ਕਰ ਲਿਓ, ਜਦੋਂ ਆਪਾਂ ਨਾ ਉਹਨੂੰ ਖਾਵਾਂਗੇ, ਜੇ ਠੰਡੀ ਹੋਈ, ਠੰਡੀ ਤੇ ਨੂਣ ਵੱਧ ਜਾਣਾ, ਗਰਮ ਹੋਈ ਘੱਟ ਜਾਣਾ। ਜੇ ਗਰਮ ਕਰ ਲੂੰਗੇ ਉਹ ਘਟੂਗਾ। ਜੇ ਆਪਾਂ ਨੇ ਨੂਣ ਪਾ ਵੀ ਦਿਆ ਦੇਖ ਕੇ ਵੀ ਹਾਂ ਜੀ ਸਬਜ਼ੀ 'ਚ ਘੱਟ ਤਾ, ਜਦੋਂ ਅਸੀਂ ਗਰਮ ਕਰਕੇ ਖਾਣੀ ਹੈ ਫਿਰ ਘੱਟ ਜਾਣਾ, ਜਦੋਂ ਆਪਾਂ ਠੰਡੀ ਖਾਵਾਂਗੇ ਤਾਂ ਵੱਧ ਜਾਣਾ। ਆ ਮਨਜੀਤ ਹੈਗਾ ਨਾ?
ਜ਼ਿਆਦਾ ਗਰਮ ਹੋਵੇ ਫੇਰ ਨਹੀਂ ਨਾ ਲੱਗਦਾ ਹੈਗਾ।
ਹਾਂ, ਨਾ ਜ਼ਿਆਦਾ ਗਰਮ ਹੋਊਗਾ ਫਿਰ ਘਟਣਾ ਹੈ, ਹਨਾ? ਜੇ ਜ਼ਿਆਦਾ ਠੰਡੀ ਹੋਊਗੀ ਫਿਰ ਵਧੂਗਾ, ਹਨਾ? ਹਾਂ, ਕਿਆ ਲੱਗੇਗਾ ਨਾ?
ਕੁਛ ਨਹੀਂ ਕਰਨਾ।
ਨਾਲੇ ਕਹਿੰਦੀ ਖੜ ਜਾ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ। ਮੈਂ ਤਾਂ ਉਹ ਸਵਾਲ ਪਾਇਆ ਤਾਂ ਤੂੰ ਕਹਿ ਰਹੀ ਤੀ ਨਾ, ਕਹਿੰਦੀ ਜ਼ਿਆਦਾ ਗਰਮ ਹੋਇਆ ਤਾਂ ਨੂਣ ਘਟਦਾ।
ਮੈਂ ਕਹਿ ਰਹੀ ਹਾਂ, ਹੁਣ ਕਈ ਵਾਰ ਨਾ ਆਪਾਂ ਨੂੰ ਜ਼ਿਆਦਾ ਗਰਮ ਹੁੰਦੀ ਸਬਜ਼ੀ ਪਹਿਲਾਂ ਪਹਿਲਾਂ ਤਾਂ ਲੱਗਦਾ ਨਹੀਂ ਹੈਗਾ, ਜੇ ਠੰਡੀ ਹੋ ਜਾਂਦੀ ਦੂਏ ਦਿਨ ਲੱਗਦਾ, ਹਾਂ।
ਫਿਰ ਵੱਧਦਾ ਏ। ਵੱਧਦਾ, ਹਾਂ।
ਕਈ ਵਾਰ ਹੋ ਲਿਆ ਹੈ ਮੈਂ।
ਵਧਿਆ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਹੈ ਜੀ, ਮਿਲਦੇ ਹਾਂ ਜੀ ਕਿਸ ਹੈਂ।
ਮੈਂ ਤਾਂ ਪਹਿਲੇ ਹੀ
ਮੈਂ ਤਾਂ ਹੀ ਪਵਾਇਆ ਤਾਂ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਹੈ ਜੀ, ਮਿਲਦੇ ਜੀ ਕੱਲ ਕਿਸੇ ਨਵੇਂ ਬਲੌਗ ਵਿੱਚ, ਤੇ ਜਦ ਤੱਕ ਦਿਓ ਜੀ ਬਿੰਦਰ ਨੂੰ ਇਜਾਜ਼ਤ। ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਆਪਣੇ ਮਾਤਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਅਸੀਂ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਸਲੀਪਿੰਗ।
ਤੂੰ ਤਾਂ ਸਾਹ ਹੀ ਨਹੀਂ।
ਦਿਓ ਜੀ ਇਜਾਜ਼ਤ, ਧੰਨਵਾਦ ਸਾਰਿਆਂ ਦਾ, ਇੱਧਰ ਜਾਂ ਬਾਹਰ ਦੇਸਾਂ ਵਿੱਚ ਸਾਰਿਆਂ ਦਾ ਦਿਲੋਂ ਧੰਨਵਾਦ।